ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu ਤੇ ਇਸ ਵੇਲੇ ਮੇਰੇ ਨਾਲ ਪ੍ਰੋਗਰਾਮ ਦੇ ਵਿੱਚ ਸ਼ਾਮਲ ਨੇ ਪ੍ਰੋਫੈਸਰ ਜਗਰੂਪ ਸਿੰਘ ਸੇਖੋਂ ਸਾਹਿਬ। ਸਰ ਸਤਿ ਸ਼੍ਰੀ ਅਕਾਲ ਜੀ ਆਇਆਂ ਜੀ ਪ੍ਰੋਗਰਾਮ 'ਚ।
Thank you ਜੀ, ਸਤਿ ਸ਼੍ਰੀ ਅਕਾਲ।
ਜੀ ਸਰ, ਆਪਾਂ ਕਹਿੰਦੇ ਕਿ ਪੰਜਾਬ ਪਿੰਡਾਂ ਦੇ ਵਿੱਚ ਵਸਦਾ ਤੇ ਪਿੰਡਾਂ ਦੀ ਜਿਹੜੀ ਪੰਚਾਇਤ ਹੈ ਆਹ ਲੋਕਤੰਤਰ ਦੀ, ਡੈਮੋਕ੍ਰੇਸੀ ਦੀ ਇੱਕ ਮੁੱਢਲੀ ਇਕਾਈ ਆ ਜਿੱਥੋਂ ਲੋਕਤੰਤਰ ਦੀ ਗੱਲ ਤੁਰਦੀ ਆ। ਪਰ ਨਾਲੋਂ ਨਾਲ ਆਪਾਂ ਇਹੀ ਗੱਲਾਂ ਵੀ ਕਰਦੇ ਹਾਂ ਕਿ ਲੋਕਤੰਤਰ ਦੀ ਆਹ ਇਕਾਈ ਦਾ ਜਦੋਂ ਸਿਆਸੀਕਰਨ ਹੋ ਗਿਆ ਉਦੋਂ ਤੋਂ ਆਹ ਇਕਾਈ ਵੀ ਭ੍ਰਿਸ਼ਟ ਹੋ ਗਈ, ਕਿਉਂਕਿ ਜਿਹੜੇ ਮੌਜੂਦਾ ਸਿਆਸਤਦਾਨ ਹੁੰਦੇ ਨੇ ਉਹਨਾਂ ਦੀਆਂ ਹੱਥਾਂ ਦੀ ਕਠਪੁਤਲੀਆਂ ਬਣ ਕੇ ਰਹਿ ਜਾਂਦੀਆਂ ਨੇ ਆਹ ਪੰਚਾਇਤਾਂ। ਆਪਣੀ ਸਮਰੱਥਾ ਦੇ ਅਨੁਸਾਰ ਜਾਂ ਆਪਣੀ ਪਿੰਡ ਦੇ ਅਨੁਸਾਰ, ਪਿੰਡ ਦੀ ਆਬਾਦੀ ਦੇ ਅਨੁਸਾਰ ਜਿਹੜੇ ਫੈਸਲੇ ਪੰਚਾਇਤਾਂ ਨੇ ਲੈਣੇ ਹੁੰਦੇ ਨੇ ਉਹਨਾਂ ਫੈਸਲਿਆਂ ਤੋਂ ਕਿਤੇ ਨਾ ਕਿਤੇ ਪੰਚਾਇਤਾਂ ਖੁੰਝ ਜਾਂਦੀਆਂ ਨੇ। ਲਗਾਤਾਰ ਆਪਾਂ ਦੇਖਦੇ ਹੀ ਰਹਿੰਦੇ ਹਾਂ ਕਿ ਪੰਚਾਇਤਾਂ ਦੇ ਜਿਹੜੇ ਅਧਿਕਾਰ ਨੇ, ਸਰਪੰਚਾਂ ਦੇ ਜਿਹੜੇ ਅਧਿਕਾਰ ਨੇ, ਉਹਨਾਂ ਦੇ ਉੱਪਰ ਗੱਲ ਹੋਣੀ ਜਾਂ ਸਰਪੰਚਾਂ ਨੂੰ ਜਾਗਰੂਕ ਕਰਨਾ, ਇਹ ਸਾਰਾ ਕੁਝ ਸਮੇਂ-ਸਮੇਂ ਦੇ ਉੱਪਰ ਤੁਰਦਾ ਰਹਿੰਦਾ। ਪਰ ਇੱਕ ਚੀਜ਼ ਜਿਹੜੀ ਲੰਮੇ ਸਮੇਂ ਤੋਂ ਜਿਹੜੀਆਂ ਸਾਡੀਆਂ ਪੰਚਾਇਤੀ ਰਾਜ ਸੰਸਥਾਵਾਂ ਨੇ, ਇਹਨਾਂ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਹੁੰਦੇ ਨੇ, ਪੰਚ ਹੋਣ, ਸਰਪੰਚ ਹੋਣ, ਉਹਨਾਂ ਦੇ ਨਾਲ ਜੁੜ ਕੇ ਵੀ ਚੱਲੀ ਚੱਲੀ ਆਉਂਦੀ ਹੈ ਇਹ ਗੱਲ ਕਿ ਜਿਹੜਾ ਕੋਈ ਭੱਤਾ ਹੁੰਦਾ ਪੰਚਾਂ ਦਾ, ਸਰਪੰਚਾਂ ਦਾ, ਜਿਵੇਂ ਐਮਪੀਆਂ ਨੂੰ ਫੰਡ ਹੁੰਦੇ ਨੇ, ਐਮਪੀਆਂ ਦੀ ਤਨਖਾਹ ਹੁੰਦੀ ਹੈ, ਐਮਐਲਏਆਂ ਦੇ ਭੱਤੇ ਹੁੰਦੇ ਨੇ, ਐਮਐਲਏਆਂ ਨੂੰ ਤਨਖਾਹ ਹੁੰਦੀ ਹੈ, ਉਹਨਾਂ ਦੇ ਫੰਡਸ ਹੁੰਦੇ ਨੇ, ਕਿ ਇਸ ਬਿਹਾਫ ਦੇ ਉੱਪਰ ਕੋਈ ਸਰਪੰਚਾਂ ਦਾ ਵੀ ਇੱਦਾਂ ਦਾ ਕੁਛ ਹੋਵੇ ਕਿ ਉਹਨਾਂ ਨੂੰ ਕੀ ਮਾਣ ਭੱਤਾ ਮਿਲੇ ਜਾਂ ਫਿਰ ਜਿਹੜੇ ਪੰਚ ਨੇ ਉਹਨਾਂ ਨੂੰ ਵੀ ਕੋਈ ਮਾਣ ਭੱਤਾ ਮਿਲੇ। ਸਰਕਾਰਾਂ ਕਹਿੰਦੀਆਂ ਵੀ ਰਹੀਆਂ ਨੇ ਕੁਛ ਨਾ ਕੁਛ, ਥੋੜ੍ਹਾ ਜਿਹਾ ਮੇਰੇ ਖਿਆਲ ਤੋਂ ਕਿ ਪਹਿਲਾਂ ਦਿੱਤਾ ਵੀ ਜਾਂਦਾ ਸੀ, ਫਿਰ ਬਾਅਦ 'ਚ ਉਹ ਬੰਦ ਹੋ ਗਿਆ। ਆਮ ਆਦਮੀ ਪਾਰਟੀ ਦੀ ਜਦੋਂ ਸਰਕਾਰ ਆਈ ਸੀ ਤਾਂ ਇਹਨਾਂ ਨੇ ਕਿਹਾ ਸੀ ਕਿ ਅਸੀਂ ਜ਼ਰੂਰ ਇਸ ਚੀਜ਼ ਵੱਲ ਸਾਡੀ ਪਹਿਲ ਕਦਮੀ ਹੋਊਗੀ, ਪੰਚਾਂ ਸਰਪੰਚਾਂ ਨੂੰ ਅਸੀਂ ਭੱਤੇ ਦੇਵਾਂਗੇ। ਮਾਨ ਸਾਹਿਬ ਜਿਹੜੇ ਅੱਜ ਮੁੱਖ ਮੰਤਰੀ ਨੇ ਪੰਜਾਬ ਦੇ, ਜਦੋਂ ਬਤੌਰ ਮੈਂਬਰ ਪਾਰਲੀਮੈਂਟ ਆਪਣੀ ਗੱਲ ਰੱਖਦੇ ਸੀ ਤਾਂ ਇਸ ਗੱਲ ਨੂੰ ਤਰਜੀਹ ਦਿੰਦੇ ਸੀ ਉਹ ਕਿ ਹਾਂ ਇੱਦਾਂ ਦਾ ਕੁਛ ਹੋਣਾ ਚਾਹੀਦਾ। ਜਦੋਂ ਬੀਤੇ ਕੱਲ੍ਹ ਦਾ ਪੰਚਾਇਤਾਂ ਦਾ ਇੱਕ ਖਾਸ ਦਿਨ ਨਿਕਲ ਕੇ ਗਿਆ ਤਾਂ ਉਦੋਂ ਪੰਜਾਬ ਦੇ ਸੀਐਮ ਨੇ ਇਹ ਗੱਲ ਰੱਖੀ ਕਿ ਅਸੀਂ ਦੇਵਾਂਗੇ, ਅਸੀਂ ਇੰਨਾ ਜਿਹੜਾ ਮਾਣ ਭੱਤਾ ਉਹ ਸਰਪੰਚਾਂ ਨੂੰ ਅਸੀਂ ਦੇਵਾਂਗੇ, ਜਦੋਂ ਤੋਂ ਸਾਡੀ ਸਰਕਾਰ ਦੇ ਵਿੱਚ ਜਦੋਂ ਤੋਂ ਸਹੁੰ ਚੁੱਕੀ ਹੈ ਉਦੋਂ ਤੋਂ ਅਸੀਂ ਦੇਵਾਂਗੇ। ਇਹ ਸਰ ਸਾਰਾ ਮੈਟਰ ਅਸੀਂ ਤੁਹਾਡੇ ਕੋਲੋਂ ਸਮਝ ਕੇ ਦਰਸ਼ਕਾਂ ਅੱਗੇ ਰੱਖਣਾ ਚਾਹੁੰਦੇ ਹਾਂ ਕਿ ਕੀ ਇਹਦਾ ਹੋ ਸਕਦਾ, ਕੀ ਕਿਸ ਤਰੀਕੇ ਨਾਲ ਇਸ ਗੱਲ ਨੂੰ ਸਮਝਿਆ ਜਾ ਸਕਦਾ, ਕਿਉਂਕਿ ਤੁਹਾਡਾ ਇਹ ਸਬਜੈਕਟ ਹੈ, ਤੁਸੀਂ ਬਹੁਤ ਅੱਛੇ ਤਰੀਕੇ ਨਾਲ ਬਰੀਫ ਕਰੋਗੇ ਤੇ ਆਪਣੇ ਦਰਸ਼ਕਾਂ ਤੱਕ ਸੇਖੋਂ ਸਰ ਗੱਲ ਲੈ ਕੇ ਜਾਓਗੇ ਜੀ।
ਮੈਨੂੰ ਲੱਗਦਾ ਉਹ ਤਾਂ ਸਰਕਾਰ ਦਾ ਅਧਿਕਾਰ ਹੈਗਾ ਕਿ ਉਸਨੇ ਕਿਸ ਤਰੀਕੇ ਨਾਲ ਭੱਤੇ ਦੇਣੇ, ਪਰ ਆਪਾਂ ਥੋੜ੍ਹੀ ਬੈਕਗ੍ਰਾਉਂਡ ਚਲੀਏ। ਜਦੋਂ ਦੇਸ਼ ਆਜ਼ਾਦ ਹੋਇਆ ਸੀਗਾ, ਉਸ ਸਮੇਂ ਦੇ ਵਿੱਚ ਨਵਾਂ ਸੰਵਿਧਾਨ ਲਾਗੂ ਹੋਇਆ ਔਰ ਉਸ ਸਮੇਂ 'ਚ ਸੋਚਿਆ ਗਿਆ ਸੀ ਕਿ ਜਿਹੜਾ ਪਾਰਲੀਮੈਂਟਰੀ ਨਿਜ਼ਾਮ ਹੈਗਾ ਇਹਨੂੰ ਕਿੱਦਾਂ ਸਟੈਬਲਿਸ਼ ਕਰਨਾ, ਲੋਕਾਂ ਨੂੰ ਕਿਸ ਤਰੀਕੇ ਨਾਲ ਰਾਜਨੀਤਿਕ ਵਿੱਦਿਆ ਦੇਣੀ ਹੈਗੀ ਆ। ਸਾਡੇ ਦੇਸ਼ ਦੇ ਵਿੱਚ ਕੋਈ 7.5 ਲੱਖ ਦੇ ਕਰੀਬ ਜਿਹੜੇ ਪਿੰਡ ਹੈਗੇ ਆ, ਤੋਂ ਜ਼ਿਆਦਾ ਪਿੰਡ ਹੈਗੇ ਆ। ਔਰ ਇਹ ਸੀਗਾ ਕਿ ਲਿਟਰੇਸੀ ਬਹੁਤ ਥੋੜ੍ਹੀ ਸੀ, ਲੋਕਾਂ ਨੂੰ ਨਵੇਂ ਰਾਜਨੀਤਿਕ ਸਿਸਟਮ ਬਾਰੇ ਬਹੁਤਾ ਪਤਾ ਨਹੀਂ ਸੀਗਾ। ਤੇ ਫਿਰ ਇਹ ਸ਼ੁਰੂ ਕੀਤਾ 1952 ਸੰਵਿਧਾਨ ਲਾਗੂ ਹੋਣ ਤੋਂ ਬਾਅਦ ਕਿ ਕਮਿਊਨਿਟੀ ਡਿਵੈਲਪਮੈਂਟ ਪ੍ਰੋਗਰਾਮ। ਕਮਿਊਨਿਟੀ ਹੁੰਦਾ ਕਿ ਬੇਸਿਕ ਲੈਵਲ ਦੇ ਉੱਤੇ ਤੁਸੀਂ ਜਿਹੜਾ ਹੈਗਾ ਲੋਕਾਂ ਨੂੰ ਨਾਲ ਜੋੜਿਆ ਜਾਵੇ ਔਰ ਕਿਸੇ ਤਰੀਕੇ ਦੇ ਨਾਲ ਉਹਨਾਂ ਨੂੰ ਜਿਹੜੀ ਉੱਥੋਂ ਦੀ ਡਿਵੈਲਪਮੈਂਟ ਹੈ, ਕਿਉਂਕਿ ਦੇਸ਼ ਬਹੁਤ ਵੱਡਾ ਹੈ, ਦੇਸ਼ ਦੇ ਵਿੱਚ ਡਾਇਵਰਸਿਟੀ ਬਹੁਤ ਜ਼ਿਆਦਾ ਹੈ, ਦੇਸ਼ ਦੇ ਵਿੱਚ ਵੱਖ-ਵੱਖ ਥਾਵਾਂ ਤੇ ਰਹਿੰਦੇ ਲੋਕਾਂ ਦੀਆਂ ਵੱਖ-ਵੱਖ ਲੋੜਾਂ ਹੈਗੀਆਂ, ਵੱਖ-ਵੱਖ ਤੰਗੀਆਂ ਹੈ, ਵੱਖ-ਵੱਖ ਉਹਨਾਂ ਦੀਆਂ ਜਿਹੜੀਆਂ ਸਾਰੀਆਂ ਕਹਿ ਲਈਏ ਕਿ ਸਾਹਮਣੇ ਉਹਨਾਂ ਦੀਆਂ ਚੁਣੌਤੀਆਂ ਵੀ ਹੈਗੀਆਂ। ਤੇ ਇਹ ਸੀਗਾ ਕਿ ਕਿਸੇ ਤਰੀਕੇ ਦੇ ਨਾਲ ਇਸ ਲੋਕਤੰਤਰ ਨੂੰ ਸਥਾਪਿਤ ਕਰਨ ਵਾਸਤੇ ਜਾਂ ਲੋਕਤੰਤਰ ਨੂੰ ਤਗੜਾ ਕਰਨ ਵਾਸਤੇ ਲੋਕਾਂ ਦੀ ਪਾਰਟੀਸਪੇਸ਼ਨ ਬਹੁਤ ਜ਼ਰੂਰੀ ਹੈ। ਔਰ ਪਾਰਟੀਸਪੇਸ਼ਨ ਥੱਲੜੇ ਵਾਲੇ ਪਾਸੇ ਤੋਂ ਲੈਂਦੀ, ਜਿਹਨੂੰ ਕਿ ਗਰਾਸ ਰੂਟ ਲੈਵਲ ਪੋਲਿਟਿਕਸ। ਔਰ ਇਹ ਕਮਿਊਨਿਟੀ ਡਿਵੈਲਪਮੈਂਟ ਪ੍ਰੋਗਰਾਮ ਜਿਹੜਾ ਸੀਗਾ ਚੱਲਿਆ, ਪਰ ਇਹਨੂੰ ਬਾਅਦ ਦੇ ਵਿੱਚ ਜਿਹੜਾ ਸੀਗਾ ਇਹਨੂੰ ਪੰਚਾਇਤੀ ਰਾਜ ਸਿਸਟਮ ਦੇ ਵਿੱਚ ਜਿਹੜਾ ਸੀ 56-7 ਦੇ ਵਿੱਚ ਇਹਨੂੰ ਵਿੱਚ ਬਦਲ ਦਿੱਤਾ ਗਿਆ। ਔਰ ਰਾਜਸਥਾਨ ਔਰ ਜਿਹੜਾ ਸੀਗਾ ਤਾਮਿਲਨਾਡੂ ਪਹਿਲੀਆਂ ਸਟੇਟਾਂ ਚੋਂ ਸੀ ਜਿਨ੍ਹਾਂ ਨੇ ਪੰਚਾਇਤੀ ਰਾਜ ਸਿਸਟਮ, ਪੰਜਾਬ ਨੇ ਵੀ ਬਾਅਦ ਦੇ ਵਿੱਚ ਉਹਨੂੰ ਲੈ ਲਿਆ ਕਿ ਵਿਲੇਜ ਨੂੰ ਇੱਕ ਯੂਨਿਟ ਬਣਾ ਕੇ ਉਹਦੀ ਆਪਣੀ ਪੰਚਾਇਤ ਜਿਹੜੀ ਪਾਰਲੀਮੈਂਟ ਸੀਗੀ ਉਹ ਬਣਾਈ ਜਾਵੇ, ਜਿਹੜੀ ਉਸ ਪਿੰਡ ਦੇ ਜਿਹੜੇ ਮੁੱਦੇ ਹੈਗੇ ਆ ਉਹਨਾਂ ਨੂੰ ਰਿਜ਼ੋਲਵ ਕਰੇ, ਉੱਥੋਂ ਦੀਆਂ ਜਿਹੜੀਆਂ ਲੋੜਾਂ ਲੋਕਾਂ ਦੀਆਂ ਉਸ ਪਾਸੇ ਵੱਲ ਜਾਵੇ ਔਰ ਸਰਕਾਰ ਦੇ ਵਿੱਚ ਤੇ ਲੋਕਾਂ ਦੇ ਵਿੱਚ ਇੱਕ ਥੱਲੜੇ ਲੈਵਲ ਦੇ ਉੱਤੇ ਇੱਕ ਲਿੰਕ ਦਾ ਕੰਮ ਕਰੇ, ਤਾਂ ਆਰਗੈਨਿਕ ਲਿੰਕ ਦਾ, ਤਾਂ ਕਿ ਸਰਕਾਰ ਦੀਆਂ ਨੀਤੀਆਂ ਪਿੰਡ ਤੱਕ ਪਹੁੰਚ ਸਕਣ ਤੇ ਪਿੰਡਾਂ ਦੀਆਂ ਜਿਹੜੀਆਂ ਲੋੜਾਂ ਹੈਗੀਆਂ ਆਪਣੇ ਨੁਮਾਇੰਦਿਆਂ ਥਰੂ, ਕਿਉਂਕਿ 3 ਟੀਅਰ ਸਿਸਟਮ ਸੀਗਾ, ਪੰਚਾਇਤੀ ਰਾਜ ਸਿਸਟਮ ਸੀਗਾ, ਬਲਾਕ ਸੰਮਤੀ ਸੀਗੀ, ਜ਼ਿਲ੍ਹਾ ਪ੍ਰੀਸ਼ਦ ਸੀਗਾ, ਤੇ ਇਹਦੇ ਥਰੂ ਜਿਹੜਾ ਹੈਗਾ ਸੀ ਉਹ ਸਟੇਟ ਨੂੰ ਨਾਲ ਜੋੜਿਆ ਜਾਵੇ। ਔਰ ਹੋਇਆ ਇਹ ਕਿ ਜਿਸ ਤਰੀਕੇ ਦਾ ਹਾਲਾਤ ਸੀ, ਜਿਸ ਕਿਸਮ ਦਾ ਥੱਲੇ ਤਾਣਾ ਬਾਣਾ ਸੀਗਾ, ਇਲੈਕਸ਼ਨ ਸਾਡੀਆਂ ਜਿਹੜੀਆਂ ਹੈਗੀਆਂ ਸੀ ਇੱਕ ਤਾਂ ਰੈਗੂਲਰ ਨਹੀਂ ਹੋਈਆਂ। ਬਾਕੀ ਸਭ ਤੋਂ ਵੱਡੀ ਗੱਲ ਗੁਰਜਿੰਦਰ ਇਹ ਸੀ ਕਿ ਜਿਹੜਾ ਕਮਿਊਨਿਟੀ ਪਾਵਰ ਸਟਰਕਚਰ ਆ, ਜਿਹੜਾ ਦਬੰਗ ਪੁਣਾ ਸੀਗਾ, ਕੋਈ ਜ਼ਮੀਨ ਹੀ ਇੱਕ ਵੱਡਾ ਸੋਰਸ ਆਫ ਜਿਹੜਾ ਤੁਹਾਡਾ ਪਾਵਰ ਸੀਗਾ, ਪ੍ਰੈਸਟੀਜ ਸੀਗਾ। ਤੇ ਮੋਟੇ ਤੌਰ ਤੇ ਭਾਵੇਂ ਸ਼ੁਰੂ 'ਚ ਰਿਜ਼ਰਵੇਸ਼ਨ ਇੱਕ ਔਰਤ ਦੀ ਦਿੱਤੀ ਗਈ, ਇੱਕ ਦਲਿਤ ਭਾਈਚਾਰੇ 'ਚ ਦਿੱਤੀ ਗਈ, ਪਰ ਉਹ ਬਹੁਤ ਜ਼ਿਆਦਾ ਇਫੈਕਟਿਵ ਨਹੀਂ ਹੋਈ। ਇਹਦੀ ਤਾਕਤ ਹਮੇਸ਼ਾ ਜਿਹੜੀ ਹੈਗੀ ਆ ਜਿਹੜੇ ਤਾਕਤਵਰ ਲੋਕ ਸੀਗੇ ਪੰਜਾਬ, ਜਿੱਦਾਂ ਹੁਣ ਜੱਟ ਪੰਜਾਬ ਹਰਿਆਣੇ 'ਚ ਜੱਟ ਲੈ ਲਓ ਤੁਸੀਂ, ਯੂਪੀ ਦੇ ਵਿੱਚ ਰਾਜਪੂਤ ਵਾਲੇ ਪਾਸਾ ਹੋ ਗਿਆ, ਰਾਜਸਥਾਨ ਦੇ ਵਿੱਚ ਸੀ, ਗੁਜਰਾਤ ਦੇ ਵਿੱਚ ਪਟੇਲ ਸੀਗੇ, ਕਾਮਾ ਰੈਡੀ ਜਿਹੜੇ ਸੀ ਆਂਧਰਾ ਪ੍ਰਦੇਸ਼ ਦੇ ਸੀਗੇ, ਇਹਨਾਂ ਤਕਰੀਬਨ ਮਰਾਠਾ ਜਿਹੜੇ ਸੀ ਮਹਾਰਾਸ਼ਟਰ ਦੇ ਵਿੱਚ ਸੀਗੇ। ਤੋ ਇਸ ਤਰ੍ਹਾਂ ਮੱਧ ਪ੍ਰਦੇਸ਼ ਦੇ ਵਿੱਚ ਇਹ ਸਾਰੀ ਤਾਕਤ ਜਿਹੜੀ ਉੱਪਰਲਾ ਤਬਕਾ ਸੀਗਾ ਪਿੰਡ ਦੇ ਵਿੱਚ ਉਹਨਾਂ ਦੇ ਕੋਲ ਰਹੀ। ਇਸ ਕਰਕੇ ਬਹੁਤ ਵੱਡੀ ਟਰਾਂਸਲੇਸ਼ਨ ਨਹੀਂ ਹੋ ਸਕੀ। ਹੌਲੀ ਹੌਲੀ ਇਸ ਹੱਦ ਤੱਕ ਪਹੁੰਚਣਾ ਪਿਆ ਕਿਉਂਕਿ ਇਰੈਗੂਲਰ ਜਿਹੜੀ ਹੋ ਰਹੀ ਸੀ, ਆਪਣੀ ਇਲੈਕਸ਼ਨਸ ਹੋ ਰਹੀਆਂ ਸੀਗੀਆਂ, ਕੋਈ ਜ਼ਿੰਮੇਵਾਰੀ ਨਹੀਂ ਸੀਗੀ ਫਿਕਸ ਹੋ ਰਹੀ, ਔਰ ਜਿਹੜੀ ਤਾਕਤ ਸੀ ਇਹ ਸਾਰੀ ਜਿਹੜੀ ਦਬੰਗ ਕਹਿ ਦਈਏ ਆਪਾਂ, ਜਿਹੜੇ ਤਾਕਤਵਰ ਲੋਕ ਸੀ ਉਹਨਾਂ ਦੇ ਹੱਥਾਂ ਸੀਗੀ। ਤਾਂ 73rd amendment ਕੀਤੀ ਗਈ ਪੰਚਾਇਤਾਂ ਦੇ ਤੌਰ ਦੇ ਉੱਤੇ ਕਿ ਇਹਨੂੰ ਰੀਸਟਰਕਚਰ ਕੀਤਾ ਜਾਵੇ। ਉਹ ਸਭ ਤੋਂ ਵੱਡੀ ਗੱਲ ਇਹ ਕੀਤੀ ਗਈ ਕਿ ਇਹਦੇ ਵਿੱਚ ਜਿਹੜੀ ਆ 1/3 ਵਿਮਨ ਦੀ ਰਿਜ਼ਰਵੇਸ਼ਨ ਹੋਊਗੀ, ਭਾਵੇਂ ਕਿ ਬਹੁਤ ਸਾਰੇ ਸਟੇਟਾਂ ਨੇ ਹੁਣ 50% ਕਰ ਦਿੱਤੀ। ਔਰ ਇਹਦੇ ਨਾਲ ਇਹ ਵੀ ਹੋ ਗਿਆ ਕਿ ਰੋਟੇਸ਼ਨ ਵੀ ਹੋਊਗੀ, ਔਰਤਾਂ ਲਈ ਸਰਪੰਚ ਵੀ ਜਿਹੜਾ ਰਿਜ਼ਰਵ ਹੋਊਗਾ ਜਾਂ ਜਿਹੜਾ ਦਲਿਤ ਜਾਤੀ ਦਾ ਜਾਂ ਹੋਰ ਜਾਤੀਆਂ ਦਾ ਸਾਰਾ ਇਸ ਤਰੀਕੇ ਨਾਲ ਹੋਊਗਾ। ਔਰ ਉਹਦੇ ਵਿੱਚ ਪੰਚਾਇਤਾਂ ਨੂੰ ਜਿਹੜੀਆਂ ਬਹੁਤ ਵੱਡੇ ਅਧਿਕਾਰ ਦਿੱਤੇ ਗਏ। 26 27 ਮਹਿਕਮੇ ਹੈਗੇ ਸੀ ਵੀ ਇਹ ਸਾਰੇ ਪੰਚਾਇਤਾਂ ਨੂੰ ਦਿੱਤੇ ਜਾਣ, ਡੀਸੈਂਟਰਲਾਈਜ਼ ਕੀਤਾ ਜਾਵੇ ਔਰ ਇੱਕ ਫਾਈਨਾਂਸ ਕਮਿਸ਼ਨ ਥਰੂ ਔਰ ਸਟੇਟ ਜਿਹੜੀ ਹੈਗੀ ਆ ਉਹਦੀ ਜਿਹੜੀ ਫਾਈਨਾਂਸ਼ੀਅਲ ਉਹਨਾਂ ਨੂੰ ਅਸਿਸਟੈਂਸ ਦਿੱਤੀ ਜਾਵੇ, ਤਾਂ ਕਿ ਲੋਕਲ ਲੈਵਲ ਦੇ ਉੱਤੇ ਜੋ ਵੀ ਉਹ ਐਡਮਿਨਿਸਟ੍ਰੇਸ਼ਨ ਹੈਗੀ ਆ, ਚਾਹੇ ਉਹ ਉੱਥੋਂ ਦੀ ਦੇਖਿਆ ਕਿ ਸਫਾਈ ਦਾ ਮਹਿਕਮਾ ਹੈਗਾ ਜਾਂ ਇਵਨ ਇੱਕ ਸਮੇਂ ਵੀ ਪੰਚਾਇਤੀ ਰਾਜ ਨੂੰ ਸੀਗਾ ਤੁਸੀਂ ਉੱਥੋਂ ਜਿਹੜੀ ਲੋਕਲ ਐਜੂਕੇਸ਼ਨ ਹੈਗੀ ਆ, ਬੇਸਿਕ ਐਜੂਕੇਸ਼ਨ ਹੈਗੀ ਆ, ਹੈਲਥ ਫੈਸਿਲਿਟੀਜ਼ ਹੈਗੀਆਂ, ਉਹਨਾਂ ਨੂੰ ਤੁਸੀਂ ਹੋਰ ਜ਼ਿਆਦਾ ਫੈਸਿਲਿਟੇਟ ਕਰੋ, ਉਹਨਾਂ ਨੂੰ ਜ਼ਿਆਦਾ ਤੁਸੀਂ ਹੋਰ ਐਕਟੀਵੇਟ ਕਰੋ ਔਰ ਉਹਦੇ ਨਾਲ ਇੱਕ ਸਿਸਟਮ ਦੇ ਨਾਲ ਰਲ ਕੇ ਇੱਕ ਉਹੋ ਜਿਹਾ ਇੱਕ ਸਟਰਕਚਰ ਪੈਦਾ ਕਰੋ ਕਿ ਜਿਹਦੇ ਵਿੱਚ ਜੋ ਵੀ ਸਰਕਾਰ ਦੀ ਸਕੀਮ ਹੈਗੀ ਆ, ਪਾਲਿਸੀ ਹੈਗੀ ਆ ਜਾਂ ਜੋ ਵੀ ਆਜ਼ਾਦੀ ਦਾ ਜਿਹੜਾ ਮਾਣ ਹੈਗਾ ਵਾ, ਉਹ ਥੱਲੜੇ ਲੋਕਾਂ ਤੱਕ ਜਾ ਸਕੇ। ਪਰ ਇਹ ਬਹੁਤਾ ਇਸ ਤਰੀਕੇ ਨਾਲ ਨਹੀਂ ਹੋਇਆ। ਪੰਜਾਬ ਦੇ ਵਿੱਚ ਤੁਸੀਂ ਦੇਖੋ ਕਿ 78 ਦੇ ਵਿੱਚ ਇਲੈਕਸ਼ਨ ਹੋਈ ਸੀ, ਉਹ ਤੋਂ ਬਾਅਦ 83 'ਚ ਹੋ ਗਈ, ਪਰ 10 ਸਾਲ ਫਿਰ ਇਲੈਕਸ਼ਨ ਨਹੀਂ ਸੀ ਹੋਈ। ਜੇ ਆਪਾਂ ਲੇਟੈਸਟ ਦੇਖਿਆ ਜਾਵੇ, 93 'ਚ ਇਲੈਕਸ਼ਨ ਹੋਈ, 93 ਤੋਂ ਜਾ ਕੇ ਇੱਕ 10-10 ਸਾਲ ਬਾਅਦ ਇਲੈਕਸ਼ਨ ਹੁੰਦੀ ਸੀਗੀ, 93 'ਚ ਜਾ ਕੇ ਫਿਰ ਜਿਹੜਾ ਸੀ 98 'ਚ ਪਹਿਲੀ ਇਲੈਕਸ਼ਨ ਜਿਹੜੀ 73rd amendment ਦੇ ਵਿੱਚ ਹੋਈ, ਜਿੱਥੇ ਇਹਨਾਂ ਨੂੰ ਜਿਹੜਾ ਸੀਗਾ ਪਿੰਡ ਦੀਆਂ ਪੰਚਾਇਤਾਂ ਨੂੰ ਜਾਂ ਸਰਪੰਚ ਨੂੰ ਸਿੱਧੇ ਤੌਰ ਤੇ ਜਾਂ ਸਿੱਧੇ ਤੌਰ ਤੇ ਚੁਣੇ ਹੋਏ ਨੂੰ ਪਿੰਡ ਦਾ ਮੁਖੀਆ ਕਰਾਰ ਦਿੱਤਾ। ਪਰ ਸਮੱਸਿਆ ਇੱਥੇ ਹੈਗੀ ਆ, ਸਰਕਾਰ ਨੇ ਇਹ ਤਾਂ ਲਾਗੂ ਕਰ ਲਿਆ, ਪਰ ਜਿਹੜੀਆਂ ਤਾਕਤਾਂ ਦੇਣੀਆਂ ਸੀ ਪੰਚਾਇਤ ਨੂੰ, ਜਿਹੜਾ ਡੀਸੈਂਟਰਲਾਈਜ਼ ਕਰਨਾ ਸੀਗਾ ਜਾਂ ਜਿਹੜੇ ਫਾਈਨਾਂਸਿਸ ਦੇਣੇ ਸੀਗੇ, ਉਹ ਉਸ ਪਾਸੇ ਵੱਲ ਸਰਕਾਰ ਹਮੇਸ਼ਾ ਹੱਥ ਖਿੱਚਦੀ ਰਹੀ ਔਰ ਬਿਊਰੋਕ੍ਰੇਸੀ ਭਾਰੀ ਰਹੀ। ਉਹਦਾ ਸਭ ਤੋਂ ਵੱਡਾ ਕਾਰਨ ਇਹ ਆ ਕਿ ਸਾਡੀ ਜਿਹੜੀ ਇਹ ਚੁਣੇ ਹੋਏ ਨੁਮਾਇੰਦੇ ਆ, ਸਾਡੇ ਜਿਹੜੇ ਖਾਸ ਕਰਕੇ ਜਿਹੜੇ ਆਪਾਂ ਕਹਿ ਦਈਏ ਕਿ ਜਿਹੜੇ MLA ਸਾਹਿਬ ਹੈਗੇ ਆ, ਜਾਂ ਇਹਦੇ ਵਿੱਚ ਬਿਊਰੋਕ੍ਰੇਸੀ ਦੀ ਬਹੁਤ ਇੰਟਰਵੈਂਸ਼ਨ ਹੋ ਗਈ। ਤੁਹਾਨੂੰ ਸਾਨੂੰ ਸਾਰਿਆਂ ਨੂੰ ਪਤਾ ਹੋਊਗਾ ਕਿ ਜੇ ਕਿਸੇ ਦਾ ਭੈਣ ਭਰਾ ਕੋਈ ਵੱਡਾ ਅਫਸਰ ਲੱਗਾ, ਭਾਵੇਂ ਕਿਤੇ ਵੀ ਲੱਗਾ ਹੈਗਾ, ਕਿਸੇ ਨਾ ਕਿਸੇ ਤਰੀਕੇ ਨਾਲ ਉਹ ਪਿੰਡ ਦੀ ਪੰਚਾਇਤ ਦੇ ਵਿੱਚ ਇੰਟਰਵੈਂਸ਼ਨ ਕਰਦਾ। ਪਿੰਡਾਂ ਦੀਆਂ ਪੰਚਾਇਤਾਂ ਕੋਲ ਸਾਡੀ ਜਦੋਂ ਕੰਸੋਲੀਡੇਸ਼ਨ ਹੋਈ ਸੀ, ਬਹੁਤ ਵੱਡੀਆਂ ਜ਼ਮੀਨਾਂ ਸੀ। ਅਜੇ ਵੀ ਕੁਝ ਪਿੰਡ ਹੈਗੇ ਆ ਜਿੱਥੇ 100-100, 150-150 ਏਕੜ ਜ਼ਮੀਨ ਹੈਗੀ ਆ। ਬਹੁਤੀ ਜ਼ਮੀਨ ਪਿੰਡਾਂ ਦੀ ਜਿਹੜੀ ਸੀਗੀ ਉਹ ਪਬਲਿਕ ਵੈਲਫੇਅਰ ਵਾਸਤੇ ਵਰਤ ਲਈ ਗਈ, ਫੋਕਲ ਪੁਆਇੰਟ ਬਣ ਗਏ, ਉੱਥੇ ਸਕੂਲ ਬਣ ਗਏ, ਉੱਥੇ ਪਾਵਰ ਹਾਊਸ ਬਣ ਗਏ, ਉੱਥੇ ਹੋਰ ਬਹੁਤ ਸਾਰੀਆਂ ਚੀਜ਼ਾਂ ਇਸ ਕਿਸਮ ਦੀਆਂ ਬਣ ਗਈਆਂ ਜਿਹੜੀ ਸਾਰੇ ਪਿੰਡ ਦੇ ਕੰਮ ਆਉਂਦੀ ਸੀ। ਹੌਲੀ ਹੌਲੀ ਰਿਸੋਰਸਸ ਘੱਟ ਗਏ, ਜਿਹੜੀ ਜ਼ਮੀਨ ਦਾ ਠੇਕਾ ਸੀਗਾ। ਦੂਸਰੀ ਗੱਲ ਸਾਡੀ ਇਹ ਕਿ ਸਾਡੇ ਪਿੰਡ ਜਿਹੜੀ ਮੋਟੀ ਗੱਲ ਹੈਗੀ ਆ, ਉਹ ਧੜੇਬੰਦੀ ਦਾ ਸ਼ਿਕਾਰ ਹੈ ਔਰ ਉਸ ਧੜਿਆਂ ਦੇ ਵਿੱਚ ਜਿਹੜੀ ਰਾਜਨੀਤੀ ਦਾ ਸਭ ਤੋਂ ਬਹੁਤ ਡਰਟੀ ਰੋਲ ਹੈਗਾ। ਆਪਾਂ ਸਾਰਿਆਂ ਨੂੰ ਪਤਾ ਵਾ ਕਿ ਸਰਪੰਚੀ ਦੀ ਜਿਹੜੀ ਇਲੈਕਸ਼ਨ ਹੈ, ਚੋਣ ਹੈ, ਕਿਸ ਤਰੀਕੇ ਦੇ ਨਾਲ ਜਿਹੜੇ ਉੱਥੋਂ ਦੇ ਚੁਣੇ ਹੋਏ ਨੁਮਾਇੰਦੇ ਆ, ਚਾਹੇ ਹਲਕਾ ਇੰਚਾਰਜ ਹੈਗੇ ਆ ਜਾਂ ਬਿਊਰੋਕ੍ਰੇਸੀ ਆ, ਕਿਸ ਤਰੀਕੇ ਨਾਲ ਇੰਟਰਵੈਂਸ਼ਨ ਕਰਦੀ ਆ। ਤਾਂ ਇਸ ਕਰਕੇ ਜਿਹੜਾ ਬੇਸ ਹੈ, ਜਿਹੜਾ ਇਹਦਾ ਖਾਸ ਕਰਕੇ ਢਾਂਚਾ ਹੈ, ਉਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਕੁਐਸਚਨੇਬਲ ਹੈ। ਕੁਝ ਐਕਸੈਪਸ਼ਨਸ ਹੈਗੀਆਂ, ਕੁਝ ਪਿੰਡਾਂ ਦੇ ਵਿੱਚ ਇਸ ਕਿਸਮ ਦੀਆਂ ਐਕਸੈਪਸ਼ਨਸ ਹੈਗੀਆਂ, ਕੁਝ ਪਿੰਡਾਂ ਦੇ ਲੋਕਾਂ ਨੇ ਆਪਣੇ ਤਰੀਕੇ ਨਾਲ ਉਹਨੂੰ ਮੈਨੇਜ ਕੀਤਾ ਹੈ ਜਿਹੜੇ ਪਿੰਡ ਅੱਗੇ ਵਧੀਆ, ਪਰ ਜ਼ਿਆਦਾਤਰ ਇਹ ਲੜਾਈ ਝਗੜੇ ਦਾ ਜਿਹੜਾ ਇਹ ਸਮਾਨ ਬਣ ਕੇ ਬਹਿ ਗਈਆਂ। ਪਿੰਡਾਂ ਦੇ ਵਿੱਚ ਇਲੈਕਸ਼ਨ ਜਿਹੜੀ ਆ ਬਹੁਤ ਮਹਿੰਗੀ ਹੋ ਗਈ ਔਰ ਇਲੈਕਸ਼ਨ ਦੇ ਵਿੱਚ ਬਹੁਤ ਵੱਡੇ ਲੈਵਲ ਦੇ ਉੱਤੇ ਕਰਪਸ਼ਨ ਵਾਲਾ ਪਾਸਾ ਆ ਗਿਆ। ਕਰਪਸ਼ਨ ਇਹ ਹੈਗਾ ਵੋਟਾਂ ਵੇਚਣ ਦਾ ਤੇ ਖਰੀਦਣ ਦਾ ਆ ਗਿਆ।
ਸਰਪੰਚੀ ਤੱਕ ਹੀ ਸੀਮਿਤ ਨਹੀਂ ਰਿਹਾ, ਇਹ ਪਿੰਡ ਦੀ ਪੰਚਾਇਤ ਤੱਕ ਹੋ ਗਿਆ। ਔਰ ਜਿਸ ਤਰੀਕੇ ਨਾਲ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਗ੍ਰਾਂਟਾਂ ਆਉਂਦੀਆਂ ਰਹੀਆਂ, ਚਾਹੇ ਸੈਂਟਰ ਤੋਂ ਆਉਂਦੀਆਂ ਰਹੀਆਂ, ਸਟੇਟ ਤੋਂ ਆਉਂਦੀਆਂ ਰਹੀਆਂ, ਮਨਰੇਗਾ ਆਉਂਦੀਆਂ, ਜਿਸ ਤਰੀਕੇ ਨਾਲ ਉਹਦਾ ਮਿਸਯੂਜ਼ ਹੋਇਆ, ਜਿਸ ਤਰੀਕੇ ਦੇ ਨਾਲ ਉਹ ਕਿਸੇ ਪਾਸੇ ਨਹੀਂ ਲੱਗੀ, ਔਰ ਜਿਸ ਤਰੀਕੇ ਨਾਲ ਵੱਡੇ ਪੱਧਰ ਦੇ ਉੱਤੇ ਤੁਸੀਂ ਹੁਣੇ ਦੇਖ ਰਹੇ ਸੀਗੇ ਫਤਿਹਗੜ੍ਹ ਸਾਹਿਬ ਦੇ ਵਿੱਚ ਜਾਂ ਲੁਧਿਆਣੇ ਦੇ ਵਿੱਚ 3 BDO ਸੀਗੇ, ਉਹ ਕਿੰਨੀ ਵੱਡੀ ਰਕਮ ਸੀ ਜਿਹੜੀ ਪੰਚਾਇਤ ਦੀ, ਮੇਰੇ ਖਿਆਲ 121 ਕਰੋੜ ਕਿੰਨੀ ਸੀ, ਉਹਦੇ ਬਾਰੇ ਸੀਗਾ ਵੀ ਉਹਦਾ ਬਹੁਤਾ ਪਤਾ ਨਹੀਂ ਲੱਗਾ। ਮਸਲਾ ਇਹ ਸੀਗਾ ਵੀ ਸਰਕਾਰ ਦਾ ਜਿਹੜਾ ਕੰਮ ਸੀਗਾ ਲੋਕਾਂ ਨੂੰ ਤਾਕਤਵਰ ਬਣਾਉਣਾ, ਸਰਕਾਰ ਨੇ ਜਿਹੜਾ ਸੈਕਟਰੀ ਸੀਗਾ, BDPO ਸੀਗਾ ਜਾਂ DDPO ਸੀਗਾ ਜਾਂ ਥੱਲੇਲੇ ਲੈਵਲ ਦੇ ਅਧਿਕਾਰੀ ਸੀ, ਉਹਨਾਂ ਦੇ ਥਰੂ ਜਿਹੜਾ, ਕਿਉਂਕਿ ਅਧਿਕਾਰੀ ਹਮੇਸ਼ਾ ਸਰਕਾਰ ਦੇ ਕੰਟਰੋਲ ਥੱਲੇ ਹੁੰਦੇ ਆ, ਸਰਕਾਰ ਨੂੰ ਕਾਬੂ, ਸਰਕਾਰ ਦਾ ਮਤਲਬ ਹੁੰਦਾ ਲੋਕਲ MLA ਹੋ ਸਕਦਾ, ਸਰਕਾਰ ਦਾ ਮਤਲਬ ਹੁੰਦਾ ਹਲਕਾ ਇੰਚਾਰਜ ਹੋ ਸਕਦਾ, ਸਰਕਾਰ ਦਾ ਮਤਲਬ ਹੋ ਸਕਦਾ ਕੋਈ ਵੀ ਹੋ ਸਕਦਾ ਜਿਹੜਾ ਸਰਕਾਰ ਦੇ ਨੇੜੇ ਹੈਗਾ, ਉਹ ਆਪਣੇ ਤਰੀਕੇ ਨਾਲ ਚਲਾਉਂਦਾ। ਤਾਂ ਸਭ ਤੋਂ ਵੱਡੀ ਗੱਲ ਇਹ ਆ ਕਿ ਇਹ ਇੰਸਟੀਟਿਊਸ਼ਨਸ ਨੂੰ ਆਪਣੇ ਤਰੀਕੇ ਨਾਲ ਜਿਸ ਕੰਮ ਲਈ ਇਹ ਬਣਾਇਆ ਗਿਆ ਸੀਗਾ ਉਹ ਫੰਕਸ਼ਨਲ ਨਹੀਂ ਹੋਣ ਦਿੱਤਾ। ਬਾਕੀ ਗੱਲ ਰਹੀ ਤੁਹਾਡੀ ਭੱਤੇ ਦੀ, ਹੁਣ ਭੱਤਾ ਜਿਹੜਾ ਹੈਗਾ ਵਾ, ਕੀ ਇਹਦੇ ਨਾਲ ਕੋਈ ਪਰਪਸ ਸਰਵ ਹੋਊਗਾ? ਕੀ 2000 ਰੁਪਈਏ ਦੇ ਨਾਲ ਸਰਪੰਚ ਦਾ ਜਿਹੜਾ ਹੈਗਾ ਤੁਸੀਂ ਉਹਨੂੰ ਕੀ ਉਹਨੂੰ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂ ਨਹੀਂ ਤੁਸੀਂ ਪੰਚਾਇਤ ਦੀਆਂ ਜਿਹੜੇ ਫੰਡ ਡਿਊ ਫੰਡ ਹੈਗੇ ਆ ਉਹਦਾ ਇੱਕ ਸਿਸਟਮ ਬਣਾਉਂਦੇ? ਕਿਉਂ ਨਹੀਂ ਗ੍ਰਾਮ ਸਭਾ ਰੈਗੂਲਰ ਹੁੰਦੀਆਂ? ਕਿਉਂ ਨਹੀਂ ਉਹ 'ਚ ਟਰਾਂਸਪੇਰੈਂਸੀ ਲਿਆਂਦੀ ਜਾਂਦੀ? ਪਰ ਇਹ 2000 ਰੁਪਈਆ ਤਾਂ ਉੱਦਾਂ ਹੀ ਹੋਊਗਾ ਜਿੱਦਾਂ ਔਰਤਾਂ ਨੂੰ ਜਾਂ ਜਿੱਦਾਂ ਦਿੱਲੀ ਦੇ ਵਿੱਚ ਜਾਂ ਮਹਾਰਾਸ਼ਟਰ ਦੇ ਵਿੱਚ ਜਾਂ ਫ੍ਰੀ ਸਫ਼ਰ ਵਾਲਾ ਕੰਮ ਹੈਗਾ। ਇਹ ਸ਼ਾਰਟ ਟਰਮ ਸ਼ਾਰਟਕਟ ਜਿਹੜੀ ਹੈਗੀ ਆ ਨੀਤੀ ਆ, ਖਾਸ ਕਰਕੇ ਆਪਣੇ ਨਾਲ ਲੋਕਾਂ ਨੂੰ ਰੱਖਣਾ, ਸਰਪੰਚਾਂ ਨੂੰ ਧੜੇਬੰਦੀ ਤੋਂ ਵੱਖਰਾ ਕਰਨਾ ਚਾਹੀਦਾ, ਕਿਉਂਕਿ ਪੰਚਾਇਤਾਂ ਦੀ ਚੋਣ ਜਿਹੜੀ ਆ, ਭਾਵੇਂ ਕਿ ਉੱਥੇ ਰਾਜਨੀਤੀ ਬਹੁਤ ਬੁਰੀ ਤਰ੍ਹਾਂ ਜਿਹੜੀ ਵੜ ਗਈ ਆ। ਕਹਿਣ ਨੂੰ ਇਹ ਹੈਗਾ ਕਿ ਪੰਚਾਇਤ ਦੀ ਇਲੈਕਸ਼ਨ ਜਿਹੜੀ ਹੈਗੀ ਆ ਉਹ ਕਿਸੇ ਪਾਰਟੀ ਨਾਲ ਨਹੀਂ ਹੈਗੀ ਜਾਂ ਇਹ ਨਹੀਂ ਹੈਗੀ, ਪਰ ਅਲਟੀਮੇਟਲੀ ਹੋ ਕੀ ਰਿਹਾ ਕਿ ਪਾਰਟੀਬਾਜ਼ੀ ਬਹੁਤ ਆ। ਔਰ ਪੰਜਾਬ ਦੇ ਵਿੱਚ ਜਿਹੜੀ ਫੈਕਸ਼ਨਲ ਪੋਲਿਟਿਕਸ ਆ, ਧੜੇਬੰਦੀ ਹੈਗੀ ਆ, ਉਹੀ ਪੰਚਾਇਤ ਦੀਆਂ ਜੜ੍ਹਾਂ ਦੇ ਵਿੱਚ ਬੈਠਣ ਵਾਲਾ ਇੱਕ ਸਭ ਤੋਂ ਵੱਡਾ ਜਿਹੜਾ ਰੋਗ ਹੈਗਾ। ਜਿੰਨਾ ਚਿਰ ਕੋਈ ਸਰਕਾਰ ਉਸ ਰੋਗ ਨੂੰ ਦੂਰ ਨਹੀਂ ਕਰਦੀ, ਪੈਸੇ 5000 ਦੇ ਦਿਓ, 2000 ਦੇ ਦਿਓ, ਇਹਦੇ ਨਾਲ ਕੋਈ ਬਹੁਤਾ ਫਰਕ ਪੈਣ ਵਾਲਾ ਨਹੀਂ ਉਹਦੀ ਵਰਕਿੰਗ ਦੇ।
ਜੀ ਸਰ, ਜਿਹੜੀਆਂ ਪੰਚਾਇਤਾਂ ਨੇ ਬੇਸਿਕਲੀ ਚੁਣੀਆਂ ਤਾਂ ਇਸ ਕਰਕੇ ਜਾਂਦੀਆਂ ਨੇ ਕਿ ਪਿੰਡ ਦੇ ਪੰਚਾਇਤਾਂ ਕੰਮ ਕਰ ਸਕਣ, ਪਰ ਜਿਹੜੇ ਉੱਥੋਂ ਦੇ ਪੋਲੀਟੀਸ਼ਨ ਹੁੰਦੇ ਨੇ, ਖਾਸ ਕਰਕੇ ਉਹ ਜਿਹੜੇ ਸੱਤਾ ਦੇ ਵਿੱਚੋਂ ਹੁੰਦੇ ਨੇ, ਇਕੱਲੇ ਆਪਾਂ ਪੰਜਾਬ ਦੀ ਕੀ, ਆਪਾਂ ਜੇਕਰ ਪੂਰੇ ਦੇਸ਼ ਦੀ ਵੀ ਗੱਲ ਕਰ ਲਈਏ, ਉਹਨਾਂ ਦੀ ਕਠਪੁਤਲੀਆਂ ਬਣ ਕੇ ਰਹਿ ਗਈਆਂ। ਹੁਣ ਦੇਖੋ, ਕਹਿੰਦੇ ਤਾਂ ਸਰ ਆਪਾਂ ਇਹ ਕਿ ਡੈਮੋਕ੍ਰੇਸੀ ਦੀ ਸਭ ਤੋਂ ਇੱਕ ਮੁੱਢਲੀ ਇਕਾਈ ਹੈ ਜਿੱਥੋਂ ਲੋਕਤੰਤਰ ਦੀ ਸ਼ੁਰੂਆਤ ਹੁੰਦੀ ਹੈ, ਪਰ ਧੱਕੇ ਦੇ ਨਾਲ ਕਾਗਜ਼ ਰੱਦ ਕਰ ਦੇਣੇ, ਕਿਸੇ ਨੂੰ ਕਾਗਜ਼ ਭਰਨ ਨਹੀਂ ਦਿੱਤਾ, ਉੱਥੇ ਜਾਂਦੇ ਫਾਈਲਾਂ ਪਾੜਤੀਆਂ ਜਾਂਦੀਆਂ ਨੇ ਕਿਉਂਕਿ ਸਾਡੀ ਸਰਕਾਰ ਹੈ, ਅਸੀਂ ਤਾਂ ਧੱਕਾ ਕਰਾਂਗੇ। ਕਈ ਸਰਕਾਰਾਂ ਦੇ ਵਿੱਚ ਸਾਰਾ ਕੁਛ ਇਹ ਦੇਖਣ ਨੂੰ ਮਿਲਿਆ, ਆਪਾਂ ਇੱਕ ਦਾ ਕਿਸੇ ਦਾ ਨਾਮ ਤਾਂ ਕੀ ਲਈਏ, ਇਹ ਹੁੰਦਾ। ਪਰ ਇੱਕ ਪਾਸੇ ਆਪਾਂ ਕਹਿੰਦੇ ਹਾਂ ਕਿ ਪੰਜਾਬ ਤਾਂ ਪਿੰਡਾਂ 'ਚ ਵੱਸਦਾ, ਜੇਕਰ ਪਿੰਡਾਂ ਨੂੰ ਬਚਾਉਣਾ, ਪੰਚਾਇਤਾਂ ਨੂੰ ਤਕੜਾ ਕਰਨ ਦੀ ਲੋੜ ਹੈ। ਜਿਹੜਾ ਸਿਆਸੀ ਘੁਣ ਹੈ ਇਹ ਤਾਂ ਖਾ ਗਿਆ ਪੰਚਾਇਤਾਂ ਨੂੰ, ਛੱਡਿਆ ਕੁਛ ਨਹੀਂ।
ਕੋਈ ਮੋਟਾ ਕਹਿ ਦਈਏ ਕਹਿਣ ਵਾਲੀਆਂ ਗੱਲਾਂ, ਪਿੰਡਾਂ 'ਚ ਵੱਸਦਾ ਕੋਈ ਪੰਜਾਬ ਪਿੰਡਾਂ 'ਚ ਨਹੀਂ ਵੱਸਦਾ, ਕੋਈ ਰੰਗਲਾ ਪੰਜਾਬ ਪਿੰਡਾਂ 'ਚ ਨਹੀਂ ਵੱਸਦਾ, ਰੈਜ਼ੀਡਿਊ ਪਾਪੂਲੇਸ਼ਨ ਵੱਸਦੀ ਆ। ਪਿੰਡਾਂ ਦੇ ਸਕੂਲ ਤੁਹਾਡੇ ਕੋਲ ਹੈਗੇ, ਉੱਥੇ ਜਾ ਕੇ ਵੇਖ ਲਓ ਤੁਸੀਂ ਕਿ ਪੰਜਾਬ ਉਹਦੇ ਵਿੱਚ, ਪਿੰਡ ਉਹਦੇ ਵਿੱਚ ਵੱਸਦਾ ਨਹੀਂ ਵੱਸਦਾ। ਤੁਸੀਂ ਡਿਸਪੈਂਸਰੀ ਜਾ ਕੇ ਵੇਖ ਲਓ ਕਿਹੜੇ ਲੋਕ ਉੱਥੇ ਆਉਂਦੇ ਆ। ਕਹਿਣ ਦੀਆਂ ਗੱਲਾਂ ਗੁਰਜਿੰਦਰ, ਇੱਥੋਂ ਸਾਨੂੰ ਅੱਗੇ ਨਿਕਲਣ ਦੀ ਲੋੜ ਆ, ਸਾਨੂੰ ਰਿਐਲਿਟੀ ਵਾਲੇ ਪਾਸੇ ਆਉਣਾ ਪੈਂਦਾ। ਪੰਜਾਬ ਦੇ ਪਿੰਡ ਕੁਝ ਪਿੰਡਾਂ ਨੂੰ ਛੱਡ ਕੇ ਬਾਕੀ ਪਿੰਡ ਖੋਖਲੇ ਹੋ ਚੁੱਕੇ ਆ। ਪੰਜਾਬ ਦੇ ਪਿੰਡਾਂ 'ਚ ਇਨਸਿਕਿਉਰਿਟੀ ਹੈਗੀ ਆ, ਪੰਜਾਬ ਦੇ ਪਿੰਡਾਂ 'ਚ ਧੜੇਬੰਦੀ ਹੈਗੀ ਆ, ਪੰਜਾਬ ਦੇ ਪਿੰਡਾਂ 'ਚ ਵਾਇਲੈਂਸ ਹੈਗੀ ਆ। ਹੁਣੇ ਤੁਸੀਂ ਦੇਖਿਆ ਹੋਣਾ ਕਿ ਕਿੱਡੇ ਹਾਈ ਪ੍ਰੋਫਾਈਲ ਮਰਡਰ ਹੋਏ ਇੱਕ ਬਹੁਤ ਜ਼ਿਮੀਂਦਾਰਾਂ ਦੇ ਵਿੱਚ, ਜ਼ਿਮੀਂਦਾਰਾਂ ਦੇ ਨਾਲ ਆਪਸ ਦੇ ਵਿੱਚ ਕਰਕੇ ਹੋ ਗਿਆ। ਪੰਜਾਬ ਦੇ ਵਿੱਚ ਧੜੇਬੰਦੀ ਆ। ਪੰਜਾਬ ਦੇ ਪਿੰਡ 'ਚ ਰਹਿਣਾ ਮੁਸ਼ਕਲ ਆ। ਮੈਂ ਆਪਣੀ ਐਗਜ਼ਾਮਪਲ ਤੈਨੂੰ ਦਿੰਦਾ ਕਿ ਮੇਰਾ ਪਿੰਡ ਘਰ ਬਣਿਆ ਇੱਥੋਂ 40-45 ਕਿਲੋਮੀਟਰ ਦੇ ਉੱਤੇ ਆ। ਮੇਰਾ ਮਾਂ ਪਿਓ ਕਹਿੰਦਾ ਵੀ ਇੱਥੇ ਆਣ ਕੇ ਰਹੂਗਾ, ਪਰ ਮੈਂ ਉੱਥੇ ਇੱਕ ਰਾਤ ਨਹੀਂ ਰਹਿ ਸਕਦਾ। ਕਿਉਂ ਨਹੀਂ ਰਹਿ ਸਕਦਾ? ਹਾਲਾਤ ਇੱਦਾਂ ਦੇ ਬਣ ਗਏ। ਤਾਂ ਇਹ ਗੱਲ ਆਪਾਂ ਲਾਂਭੇ ਛੱਡ ਦਈਏ ਕਿ ਪੰਜਾਬ ਪਿੰਡਾਂ 'ਚ ਵਸਦਾ। ਹਾਂ, ਇਹ ਗੱਲ ਹੈਗੀ ਆ ਕਿ ਪੰਜਾਬ ਦੇ ਪਿੰਡਾਂ ਨੂੰ ਜਿਹੜਾ ਹੈਗਾ ਉਹ ਤੋਂ ਸਸੀਡ ਕੀਤਾ। ਤੁਸੀਂ ਦੱਸੋ ਕਿਹੜਾ MLA, ਕਿਹੜਾ MP address Punjab ਦਾ ਦਊਗਾ? ਐਬਸੈਂਟੀ ਲੈਂਡਲੋਰਡਿਜ਼ਮ ਆ ਪੰਜਾਬ ਦੇ ਵਿੱਚ। ਪਹਿਲੀ ਗੱਲ ਤਾਂ ਬਹੁਤ ਵੱਡੀ ਗਿਣਤੀ ਦੇ ਉੱਤੇ ਜਿਹੜਾ ਹੈਗਾ ਜਿਹੜੇ ਲੋਕ ਇਹ ਰਾਜਨੀਤੀ ਵਾਲੇ ਆ ਜਾਂ ਸਾਡੇ ਵਰਗੇ ਨੌਕਰੀ ਪੇਸ਼ਾ ਕਰਦੇ ਆ, ਉਹਨਾਂ ਦੇ ਪੰਜਾਬ ਦੇ ਨਾਲ ਪਿੰਡਾਂ ਦਾ ਇਹੀ ਸੰਬੰਧ ਹੈਗਾ, ਕੋਈ ਜ਼ਮੀਨ ਦਾ ਠੇਕਾ ਲੈਣ ਜਾਂਦੇ ਆ ਜਾਂ ਕੋਈ ਹਿੱਸੇ ਦੇ ਵੇਚਦਾ ਹੋਊਗਾ। ਬਹੁਤ ਸਿੱਧੇ ਤੌਰ ਤੇ ਲੋਕੀ ਆਪਣੇ ਉਹਦੇ ਨਾਲ ਜੁੜੇ ਹੈਗੇ ਆ। ਹਾਂ, ਇਹ ਗੱਲ ਜ਼ਰੂਰ ਅਜੇ ਵੀ ਹੈਗੀ ਕਿ ਜਿਹੜੀ ਪਾਪੂਲੇਸ਼ਨ ਉੱਥੇ ਵਸਦੀ ਆ, ਉਸ ਪਾਪੂਲੇਸ਼ਨ ਤੋਂ ਬਿਨਾਂ ਲੋਕਤੰਤਰ ਕਾਮਯਾਬ ਨਹੀਂ ਹੋ ਸਕਦਾ, ਕਿਉਂਕਿ ਅਜੇ ਵੀ ਵੱਡੀ ਪਾਪੂਲੇਸ਼ਨ ਜਿਹੜੀ ਆ ਪਿੰਡਾਂ ਦੇ ਵਿੱਚ ਵਸਦੀ ਆ, ਅਜੇ ਵੀ ਉਹਨਾਂ ਨੂੰ ਅੱਗੇ ਵਧਾਉਣ ਤੋਂ ਬਿਨਾਂ ਇਹ ਕੰਮ ਨਹੀਂ ਹੋ ਸਕਦਾ। ਹਾਂ, ਜੇ ਵਾਕਿਆ ਹੀ ਤੁਸੀਂ ਦੇਖੋਗੇ ਅੱਜ ਜਿਹੜੀ ਪ੍ਰੋਬਲਮ ਆਉਂਦੀ ਹੈ, ਨਸ਼ਿਆਂ ਦੀ ਪ੍ਰੋਬਲਮ ਆਉਂਦੀ ਆ, ਫਿਰ ਹਰ ਪਿੰਡ, ਕਿਸੇ ਪਿੰਡ ਜਾ ਕੇ ਵੇਖ ਲਓ, ਹਰ ਗਲੀ ਦੇ ਵਿੱਚ ਇਹ ਵਰਤਾਰਾ ਤੁਹਾਨੂੰ ਦਿਖਾਈ ਦਿੰਦਾ, ਲਾਅ ਐਂਡ ਆਰਡਰ ਦਾ ਵਰਤਾਰਾ ਉੱਥੇ ਦਿਖਾਈ ਦਿੰਦਾ। ਜੇ ਤੁਹਾਡੇ ਇਹ ਵੱਡੇ ਏਜੰਡੇ, ਜੇ ਤੁਸੀਂ ਕਹਿੰਦੇ ਅਸੀਂ ਰੰਗਲਾ ਪੰਜਾਬ ਬਣਾਉਣਾ ਵਾ, ਲਾਅ ਐਂਡ ਆਰਡਰ ਨੂੰ ਠੀਕ ਕਰਨਾ ਪਊਗਾ। ਕਰਪਸ਼ਨ ਸਭ ਤੋਂ ਜ਼ਿਆਦਾ ਕਿੱਥੇ ਹੁੰਦੀ ਆ? ਪਟਵਾਰੀ ਫੜੇ ਜਾਂਦੇ ਆ, ਤਹਿਸੀਲਦਾਰ ਫੜੇ ਜਾਂਦੇ ਆ, ਮੁਨਸ਼ੀ ਫੜੇ ਜਾਂਦੇ ਆ, ਥਾਣੇਦਾਰ ਫੜੇ ਜਾਂਦੇ। ਕਦੀ ਸਟੱਡੀ ਕਰਾ ਕੇ ਵੇਖ ਲਓ, ਇਹ ਜ਼ਰੂਰ ਇਹ ਪਿੰਡ ਦੇ ਲੋਕ ਹੋਣਗੇ। ਸ਼ਹਿਰ ਵਾਲਾ ਬੈਠਾ ਬੰਦਾ ਤੇ ਆਪਣਾ ਕੋਈ ਨਾ ਕੋਈ ਲਿੰਕ ਉਸ ਤਰੀਕੇ ਨਾਲ ਲੱਭ ਲੈਂਦਾ, ਜਾਂ ਉਹ ਕਹਿੰਦਾ ਠੀਕ ਆ ਕੰਮ ਚਲਾਈ ਚਲੋ। ਤਾਂ ਕਹਿਣ ਤੋਂ ਭਾਵ ਹੈ ਕਿ ਕਹੀ ਜੋ ਮਰਜ਼ੀ ਜਾਓ, ਪੰਜਾਬ ਪਿੰਡਾਂ 'ਚ ਵਸਦਾ ਨਾ ਤਾਂ ਪੰਜਾਬ ਦੀ ਰੂਹ ਪਿੰਡਾਂ 'ਚ ਵਸਦੀ ਆ ਤੇ ਨਾ ਪੰਜਾਬ ਹੀ ਪਿੰਡਾਂ 'ਚ ਵਸਦਾ। ਜੇ ਬਚੀ ਖੁਚੀ ਪਾਪੂਲੇਸ਼ਨ ਨੂੰ ਕੁਝ ਪਿੰਡਾਂ ਨੂੰ ਛੱਡ ਕੇ ਤੁਸੀਂ ਕਹਿੰਦੇ ਪੰਜਾਬ ਪਿੰਡਾਂ 'ਚ ਵਸਦਾ ਵਾ, ਤੇ ਫਿਰ ਆਪਾਂ ਉਸ ਚੀਜ਼ ਨੂੰ ਤੁਸੀਂ ਮੰਨ ਸਕਦੇ ਹੋ, ਮੈਂ ਮੰਨਣ ਨੂੰ ਤਿਆਰ ਨਹੀਂ ਹਾਂ। ਹਾਂ, ਇਹ ਗੱਲ ਜ਼ਰੂਰ ਹੈਗੀ ਆ ਕਿ ਅਜੇ ਵੀ ਸਾਡੀ ਜੀਵਿਕਾ ਜਿਹੜੀ ਹੈਗੀ ਆ, ਜਿਹੜੀ ਸਾਡੀ ਖੇਤੀ ਜਿਹੜੀ ਹੈਗੀ ਆ, ਜਿਹੜਾ ਸਾਡਾ ਰੁਜ਼ਗਾਰ ਜਿਹੜਾ ਹੈਗਾ, ਜਾਂ ਆਪਾਂ ਥੋੜ੍ਹਾ ਬਹੁਤ ਕਹਿ ਦਈਏ ਸੱਭਿਆਚਾਰ ਜਿਹੜਾ ਹੈਗਾ ਵਾ, ਜਾਂ ਇੱਕ ਕਿਸਮ ਦਾ ਤੁਹਾਨੂੰ ਸਕੂਨ ਜਿਹੜਾ ਹੈਗਾ, ਉਹ ਅਜੇ ਵੀ ਪਿੰਡਾਂ ਦੇ ਵਿੱਚ ਮਿਲਦਾ ਹੈ। ਪਰ ਧਿਆਨ ਕਿਹੜਾ ਉਸ ਪਾਸੇ ਵੱਲ? ਤੁਸੀਂ ਕਿਸੇ ਲੀਡਰ ਦਾ ਦੇਖ ਲਓ, ਮਤਲਬ ਤੁਸੀਂ ਇੱਕ ਟੋਕਨ ਦੇ ਤੌਰ ਤੇ ਪਿੰਡ ਸਿੰਬੋਲਿਕ ਹੈਗਾ, ਬਾਕੀ ਤਾਂ ਸਾਰਾ ਮੂਵਮੈਂਟ ਉਸ ਪਾਸੇ ਵੱਲ ਹੋ ਗਈ ਹੈ। ਤੋ ਇਸੇ ਕਰਕੇ ਪਿੰਡ ਬਹੁਤ ਨਗਲੈਕਟਡ ਹਨ। ਇਸੇ ਕਰਕੇ ਪਿੰਡਾਂ ਦੇ ਵਿੱਚ ਜਿਹੜਾ ਦਬੰਗ ਭਾਈ ਵਿਅਕਤੀ ਹੈਗਾ ਜਾਂ ਜਿਹੜਾ ਸਰਪੰਚ ਹੈਗਾ ਵਾ, ਉਹ ਆਪਣੇ ਤਰੀਕੇ ਨਾਲ ਚਲਾਉਂਦਾ। ਮੈਨੂੰ ਇੱਕ ਉਹ ਪੁਰਾਣੇ ਡਿਪਟੀ ਕਮਿਸ਼ਨਰ ਸੀ ਸਾਡੇ ਅੰਮ੍ਰਿਤਸਰ ਦੇ ਪਿੰਡਾਂ ਦੇ, ਉਹ ਕਹਿੰਦੇ ਵੀ 3-4 ਪਿੰਡ ਸੀਗੇ ਉਸ ਬਲਾਕ ਦੇ ਜਿਹਦੇ ਵਿੱਚ ਕਈ ਕਰੋੜ ਰੁਪਈਆ ਗ੍ਰਾਂਟ ਆਈ, ਔਰ ਕਿਉਂਕਿ ਉਹਨਾਂ ਦੇ ਲੀਡਰਾਂ ਦੇ ਨਾਲ ਸੰਬੰਧ ਸੀਗੇ, ਕਿਉਂਕਿ ਕੋਈ ਕ੍ਰਾਈਟੀਰੀਆ ਨਹੀਂ। ਇੱਕ MLA ਨੂੰ ਹੁਣ ਇਹਨਾਂ ਨੇ 5 ਕਰੋੜ ਰੁਪਈਆ ਦੇਣਾ ਵਾ ਇੱਕ ਹਲਕੇ 'ਚ, ਮੰਨ ਲਓ ਜੇ ਉੱਥੇ 180 90 ਪਿੰਡ ਹੈਗੇ ਆ, ਕਿ ਉਸੇ ਤਰੀਕੇ ਨਾਲ ਪੈਸੇ ਵੰਡੇ ਜਾਣਗੇ, ਕਿ ਆਬਾਦੀ ਦੇ ਹਿਸਾਬ ਨਾਲ ਵੰਡੇ ਜਾਣਗੇ, ਕਿ ਉਹਨਾਂ ਦੀਆਂ ਲੋੜਾਂ ਦੇ ਹਿਸਾਬ ਨਾਲ ਵੰਡੇ ਜਾਣਗੇ? ਬਿਲਕੁਲ ਨਹੀਂ ਵੰਡੇ ਜਾਣਗੇ। ਇਹਨਾਂ ਪੈਸੇ ਵੰਡਣ ਤੋਂ ਪਹਿਲਾਂ ਉੱਥੇ ਜਿਹੜਾ ਹਿੱਸਾ ਨਿਕਲਣਾ ਸ਼ੁਰੂ ਹੋ ਜਾਂਦਾ, ਤੁਸੀਂ ਸਾਰੇ ਜਾਣਦੇ ਹੋ, ਮਤਲਬ ਕਿ ਕਿਹਦਾ ਹਿੱਸਾ ਕਿੱਥੇ ਆ, ਕਿਹਦਾ ਹਿੱਸਾ ਕਿੱਥੇ ਆ, ਕਿਹਦਾ ਹਿੱਸਾ ਕਿੱਥੇ ਆ, ਫਿਰ ਕਿਹਨੂੰ ਦੇਣੇ ਆ, ਵੋਟਾਂ ਨੂੰ ਹਿਸਾਬ 'ਚ ਰੱਖਿਆ ਜਾਂਦਾ। ਇਸ ਦੇਸ਼ ਦੇ ਲੋਕਤੰਤਰ ਦਾ, ਇਸ ਪੰਜਾਬ ਦੇ ਵਿੱਚ ਲੋਕਤੰਤਰ ਦੀ ਪ੍ਰਣਾਲੀ ਦਾ ਸੱਤਿਆਨਾਸ਼ ਹੀ ਜਿਹੜਾ ਜਦੋਂ ਇਹੋ ਜਿਹੀ ਕਿਸਮ ਦੀ ਰਾਜਨੀਤੀ ਆ ਕਿ ਜਿੱਥੇ ਸਿਰਫ ਵੋਟਾਂ ਹੀ ਸਾਹਮਣੇ ਹੁੰਦੀ ਆ, ਬਾਕੀ ਜਾਵੇ ਜਿਹੜਾ ਹੈਗਾ ਪਹਾੜ 'ਚ ਜਾਵੇ, ਇੱਕ ਲੁੱਟ ਕੇ ਜਾ ਰਿਹਾ ਵਾ, ਦੂਸਰਾ ਲੁੱਟਣ ਨੂੰ ਆ ਰਿਹਾ ਵਾ, ਤੇ ਲੋਕਾਂ ਦਾ ਪ੍ਰਣਾਲਾ ਉਸੇ ਤਰੀਕੇ ਨਾਲ ਕਿਸੇ ਨੇ ਨਹੀਂ ਧਿਆਨ ਦਿੱਤਾ। ਇਹ ਸਰਕਾਰ ਤੋਂ ਮੈਂ ਹੋਰ ਗੱਲ ਕਹਿਣੀ ਚਾਹੁੰਦਾ, ਸਾਨੂੰ ਬਹੁਤ ਆਸ ਸੀਗੀ। ਅਕਾਲੀਆਂ ਕਾਂਗਰਸੀਆਂ ਨੇ ਠੀਕ ਆ ਉਹਨੂੰ ਅਖਾੜਾ ਬਣਾ ਦਿੱਤਾ, ਕਿਸੇ ਨੇ ਹਲਕਾ ਇੰਚਾਰਜ ਬਣਾ ਦਿੱਤਾ, ਕਿਸੇ ਨੇ ਆਪਣਾ ਚਾਚਾ ਤਾਇਆ ਜੋ ਸਾਰਾ ਕੁਝ ਬਣਾ ਦਿੱਤਾ। ਇਹ ਸਰਕਾਰ ਨਵੀਂ ਸੀਗੀ, ਨਵੇਂ ਲੋਕ ਸੀ, ਇਹਨਾਂ ਤੋਂ ਆਸ ਸੀਗੀ ਕਿ ਪੰਚਾਇਤਾਂ ਨੂੰ ਰਾਜਨੀਤੀ ਤੋਂ ਮੁਕਤ ਕਰਕੇ ਪਿੰਡ ਦੇ ਲੋਕਾਂ ਨੂੰ ਇੰਪਾਵਰ ਕਰਨਗੇ ਕਿ ਭਾਈ ਆਪਣੀ ਮਰਜ਼ੀ ਦਾ ਵਿਅਕਤੀ ਚੁਣ ਲਓ। ਪਿੰਡਾਂ ਦੇ ਵਿੱਚ ਲੋਕ ਸਿਆਣੇ ਜ਼ਰੂਰ ਆ, ਇਹ ਪੋਲੀਟੀਕਲ ਸਿਆਣੇ ਜ਼ਰੂਰ ਹੈਗੇ ਆ, ਆਰਥਿਕ ਤੌਰ ਤੇ ਭਾਵੇਂ ਨਹੀਂ ਹੈਗੇ, ਕਿਉਂਕਿ ਜਿੰਨੀਆਂ ਤੰਗੀਆਂ ਤੰਦੀਆਂ 'ਚ ਰਹਿ ਰਹੇ ਆ ਉਹਨਾਂ ਨੇ ਉਹਨੂੰ ਰਾਜਨੀਤਿਕ ਤੌਰ ਤੇ ਚੇਤਨ ਕਰ ਦਿੱਤਾ। ਉਹਨਾਂ ਨੂੰ ਪਤਾ ਕਿਹੜਾ ਵਿਅਕਤੀ ਸਾਡੇ ਭਲੇ ਦੀ ਗੱਲ ਕਰ ਸਕਦਾ, ਕਿਹੜਾ ਵਿਅਕਤੀ ਜਿਹੜਾ ਹੈਗਾ ਉਹ ਪਿੰਡ ਬਾਰੇ ਸੋਚ ਸਕਦਾ, ਪਰ ਇਹ ਹੋਣ ਨਹੀਂ ਦਿੱਤਾ ਜਾਂਦਾ। ਬਿਲਕੁਲ ਕਲੀਅਰ ਹੈਗਾ ਕਿ ਜਿਸ ਤਰੀਕੇ ਨਾਲ ਤੁਸੀਂ ਸ਼ੁਰੂ 'ਚ ਕਿਹਾ ਸੀਗਾ ਕਾਗਜ਼ ਰੱਦ ਹੁੰਦੇ ਆ, ਕੋਈ ਮਾਈ ਬਾਪ ਨਹੀਂ ਹੈਗਾ, ਤੁਹਾਨੂੰ ਚੁੱਲ੍ਹਾ ਟੈਕਸ ਦੀ ਰਸੀਦ ਨਹੀਂ ਦਿੰਦੇ, ਉਹ ਮਾਈ ਬਾਪ ਨਹੀਂ ਹੈਗਾ, ਬਹੁਤ ਕੁਝ ਹੋ ਜਾਂਦਾ। ਤੁਸੀਂ ਇੱਕ ਵਾਰੀ ਧੱਕੇ ਨਾਲ ਉਹਨੂੰ ਇਲੈਕਟ ਕਰ ਦਿਓ, ਉਹਦੇ ਵਿੱਚੋਂ ਮੁੜ ਕੇ ਤੁਰਿਆ ਫਿਰੇ ਉਹਦੇ ਵਿੱਚ ਉਸ ਤਰੀਕੇ ਨਾਲ ਕਰਕੇ, ਜਾਂ ਜਿਹੜਾ ਚੁਣਿਆ ਵੀ ਜਾਂਦਾ ਉਹਨੂੰ ਕੰਮ ਨਹੀਂ ਕਰਨ ਦਿੱਤਾ ਜਾਂਦਾ, ਜਾਂ ਉਹਨੂੰ ਕਿਹਾ ਜਾਂਦਾ ਸਾਡੀ ਲਾਈਨ ਟੋ ਕਰ। ਜੇ ਹੁਣ ਆਮ ਆਦਮੀ ਪਾਰਟੀ ਉਹ ਕਹਿਣਗੇ ਸਾਡੀ ਲਾਈਨ ਟੋ ਕਰੋ, ਅਕਾਲੀ ਆਉਣਗੇ ਉਹ ਕਹਿਣਗੇ ਸਾਡੀ ਲਾਈਨ ਟੋ ਕਰੋ, ਕਾਂਗਰਸ ਕਹਿਣਗੇ ਸਾਡੀ ਲਾਈਨ ਟੋ ਕਰੋ। ਤਾਂ ਬੇਸਿਕ ਢਾਂਚੇ ਦੇ ਖਿਲਾਫ ਆ ਕਿ ਜਦੋਂ ਪੰਚਾਇਤਾਂ ਦਾ ਜਿਹੜਾ ਸਟਰਕਚਰ ਹੈਗਾ ਇਹ ਆਪ ਪੋਲੀਟੀਕਲ ਹੈ, ਇਹਦੇ ਵਿੱਚ ਪਿੰਡ ਉਹਨਾਂ ਲਈ ਸੈਂਟਰਲ ਪੁਆਇੰਟ ਹੈਗਾ ਵਾ, ਪਿੰਡ ਹੀ ਉਹਨਾਂ ਲਈ ਸਭ ਕੁਝ ਹੈ। ਪਰ ਇਹ ਪਿੰਡਾਂ ਦੀਆਂ ਪੰਚਾਇਤਾਂ ਨੂੰ ਇਹਨਾਂ ਨੇ ਪਾਰਟੀ ਦੇ ਨਾਲ ਜੋੜ ਦਿੱਤਾ, ਪਾਰਟੀ ਦੀ ਵਿਚਾਰਧਾਰਾ ਦੇ ਨਾਲ ਜੋੜ ਦਿੱਤਾ, ਜਿਹੜੀ ਵੀ ਗੰਦੀ ਮੰਦੀ ਇਹ ਜਿਹੜੀ ਹੈਗੀ ਐਕਟੀਵਿਟੀ ਹੋ ਰਹੀ ਆ ਉਸ ਤਰੀਕੇ ਦੇ ਨਾਲ ਜੋੜ ਦਿੱਤਾ। ਇਸੇ ਕਰਕੇ ਸਾਰਾ ਸੱਤਿਆਨਾਸ਼ ਜਿਹੜਾ ਪੁੱਟਿਆ ਜਾ ਰਿਹਾ।
ਤੁਸੀਂ ਜਿਵੇਂ ਸਰ ਗੱਲ ਕੀਤੀ ਕਿ ਪਿੰਡ ਖੋਖਲੇ ਹੋ ਗਏ, ਪਿੰਡਾਂ ਦੇ ਵਿੱਚੋਂ ਵੱਡੀ ਵਸੋਂ ਤਾਂ ਵਿਦੇਸ਼ਾਂ ਦੇ ਵਿੱਚ ਚਲੀ ਗਈ, ਪਿੰਡ ਤਾਂ ਖਾਲੀ ਹੋ ਗਏ। ਬੇਸ਼ੱਕ ਪੋਲੀਟੀਕਲ ਪਾਰਟੀਆਂ ਕਹਿੰਦੀਆਂ ਨੇ ਨਸ਼ਾ, ਬੇਰੁਜ਼ਗਾਰੀ, ਪ੍ਰਵਾਸ ਸਾਡੇ ਹੈਗੇ ਨੇ, ਪਰ ਕਿਸੇ ਵੀ ਸਿਆਸੀ ਧਿਰ ਦਾ, ਜਿਹੜੀ ਪੰਜਾਬ ਦੀ ਕੋਈ ਸਿਆਸੀ ਧਿਰ ਹੈ, ਉਹਦਾ ਕੋਈ ਪੋਲੀਟੀਕਲ ਇਹ ਏਜੰਡਾ ਕਿਉਂ ਨਹੀਂ ਹੈ ਕਿ ਜੇਕਰ ਪਿੰਡਾਂ ਦੇ ਵਿੱਚ ਆਹ ਸਮੱਸਿਆਵਾਂ ਹੈਗੀਆਂ ਨੇ, ਇਹਨੂੰ ਉਹ ਆਪਣੇ ਏਜੰਡੇ ਦੇ ਉੱਪਰ ਕਿਉਂ ਨਹੀਂ ਲੈ ਕੇ ਆਉਂਦੇ? ਕਿਉਂਕਿ ਵੋਟਾਂ ਤਾਂ ਅਖੀਰ ਉੱਥੋਂ ਹੀ ਲੈਣੀਆਂ ਨੇ।
ਰਾਜਨੀਤਿਕ ਧੰਦਾ ਹੈ, ਬਹੁਤ ਵੱਡਾ ਬਿਜ਼ਨਸ ਹੈ। ਤੁਸੀਂ ਦੇਖੋ ਜਿਹੜੇ ਇਸ ਪਾਰਟੀ ਦੇ ਨਾਲ ਵਾ, ਕਿਹੜੀ ਦੂਸਰੀਆਂ ਪਾਰਟੀਆਂ ਤੋਂ ਆਏ ਆ, ਹੈਂ, ਜਿਨ੍ਹਾਂ ਨੇ ਦੂਸਰੀਆਂ ਪਾਰਟੀਆਂ ਦਾ ਭੱਠਾ ਬਿਠਾ ਲਿਆ ਸੀ, ਹੁਣ ਆਮ ਆਦਮੀ ਪਾਰਟੀ 'ਚ ਬੈਠੇ ਆ, ਕੱਲ੍ਹ ਨੂੰ ਇਹਦਾ ਭੱਠਾ ਬਹਿ ਜਾਊਗਾ, ਦੂਸਰੇ ਪਾਸੇ ਚੱਲ ਜਾਣਗੇ। ਜਿਹੜੇ ਉੱਤੇ ਲੀਡਰ ਬੈਠੇ 5 7 10 ਜਿਹੜੇ ਹੈਗੇ ਆ, ਉਹਨਾਂ ਨੂੰ ਤਾਕਤ ਚਾਹੀਦੀ ਆ। ਲੋਕੀ ਤੇ ਏਜੰਡੇ 'ਚ ਹੈ ਹੀ ਨਹੀਂ ਗੇ।
ਤੁਸੀਂ ਦੇਖੋ ਨਾ, ਤੁਸੀਂ ਪ੍ਰੋਫਾਈਲ ਦੇਖੋ, ਇਹ ਜਿਹੜੇ ਕਾਨੂੰਨ ਬਣਾਉਣ ਵਾਲੇ ਆ, ਇਹ ਜਿਹੜੇ ਕਾਨੂੰਨ ਲਾਗੂ ਕਰਨ ਵਾਲੇ ਆ, ਜਾਂ ਜਿਹੜੇ ਉਹਨਾਂ ਦੇ ਪੈਰੋਕਾਰ ਹੈਗੇ, ਉਹਨਾਂ ਦਾ ਪ੍ਰੋਫਾਈਲ ਕੀ ਆ, ਕਿੰਨੇ ਪ੍ਰੋ ਪੀਪਲ ਹੈਗੇ। ਕੁਝ ਲੋਕ ਹੈਗੇ ਆ ਪਰ ਉਹ ਮਾਰਜਨਲਾਈਜ਼ ਹੋ ਰਹੇ ਆ, ਉਹ ਹਾਸ਼ੀਏ ਜਾ ਰਹੇ ਆ, ਪਾਰਟੀਆਂ ਦੇ ਵਿੱਚ ਆਪੋ ਧਾਪ ਪਈ ਆ। ਤੁਸੀਂ ਦੇਖੋ ਸਾਰਾ ਕਿਸੇ ਪਾਰਟੀ ਦਾ ਕੋਈ ਪ੍ਰੋ ਪੀਪਲ ਏਜੰਡਾ ਹੈਗਾ ਵਾ? ਇੱਕ ਉਹਨੂੰ ਅੱਗੇ ਲਾਈ ਫਿਰਦਾ, ਦੂਸਰਾ ਉਹਨੂੰ ਅੱਗੇ ਲਾਈ ਫਿਰਦਾ, ਲੋਕ ਤਾਂ ਹੈ ਹੀ ਨਹੀਂ ਕਿਸੇ ਏਜੰਡੇ ਦੇ ਵਿੱਚ। ਤੇ ਜਦੋਂ ਲੋਕ ਏਜੰਡੇ ਦੇ ਵਿੱਚ ਤਾਕਤ ਇੱਕ ਬਹੁਤ ਵੱਡਾ ਸਾਧਨ ਬਣ ਗਿਆ। ਤੁਸੀਂ ਕੋਈ ਨਵਾਂ ਚੁਣਿਆ MLA, ਮੈਂ ਤਾਂ ਹੁਣ ਅੱਜ ਕੱਲ੍ਹ ਦੇਖ ਰਿਹਾ ਕਿ ਜਿਹੜੇ ਇੱਥੋਂ ਦੇ MLA ਚੁਣੇ ਗਏ ਆ ਜਾਂ ਉਹਨਾਂ ਦੇ ਬਹੁਤ ਨੇੜੇ ਵਾਲੇ ਬੰਦੇ ਆ, ਉਹਨਾਂ ਦੇ ਘਰਾਂ ਦੀ ਹਾਲਤ ਕਿੱਦਾਂ ਬਦਲ ਰਹੀ ਆ, ਉਹਨਾਂ ਦੀਆਂ ਹਵੇਲੀਆਂ ਕਿੱਦਾਂ ਬਦਲ ਰਹੀਆਂ ਵਾ, ਦੂਰ ਦੁਰਾਡੇ ਬੈਠੇ ਆ ਉੱਥੇ ਆਪੇ ਪਤਾ ਨਹੀਂ ਕਿੱਦਾਂ ਇੱਟਾਂ ਆਈ ਜਾਣ ਡੀਆਂ ਉੱਥੇ। ਲੋਕਾਂ ਨੂੰ ਸ਼ਰੇਆਮ ਜਿਹੜਾ ਦੱਸ ਰਿਹਾ ਉਹਦੇ ਵਿੱਚੋਂ ਵੀ ਕੀ ਹੋ ਰਿਹਾ। ਜਿਹੜੇ ਬਹੁਤ ਇਮਾਨਦਾਰ ਸੀ ਉਹਨਾਂ ਬਾਰੇ ਵੀ ਹੈਗਾ ਵੀ ਯਾਰ ਇਹ ਹੋ ਕੀ ਰਿਹਾ ਵਾ, ਜਿਹੜਾ ਅੱਜ ਤੋਂ 30 ਸਾਲ 40 ਸਾਲ ਪਹਿਲਾਂ ਘਰ ਨਹੀਂ ਸੀ ਬਣਿਆ, ਹੁਣ ਇੱਕਦਮ ਏਡਾ ਵੱਡਾ ਘਰ ਕਿੱਥੋਂ ਬਣਨਾ ਸ਼ੁਰੂ ਹੋ ਗਿਆ, ਇੰਨੇ ਵੱਡੇ ਸਾਧਨ ਕਿੱਥੋਂ ਆਉਣੇ ਸ਼ੁਰੂ ਹੋ ਗਏ। ਤਾਂ ਪੁਆਇੰਟ ਇਹ ਹੈਗਾ ਕਿ ਪੰਜਾਬ ਦੀ ਇਹ ਬਹੁਤ ਅਨਫੋਰਚੂਨੇਟ ਆ, ਪੰਜਾਬ ਦੀ ਰਾਜਨੀਤੀ ਜਿਹੜੀ ਹੈਗੀ ਆ ਉਹ ਸੁਹਿਰਦ ਹੱਥਾਂ 'ਚ ਨਹੀਂ ਹੈਗੀ। ਲੋਕੀ ਰਾਜਨੀਤੀ ਤੋਂ ਡਰਨਾ ਸ਼ੁਰੂ ਕਰ ਗਿਆ, ਕਿਉਂਕਿ ਰਾਜਨੀਤੀ ਦੇ ਵਿੱਚ ਰਿਸਕ ਬਹੁਤ ਆ, ਜਿਹਦੇ ਉੱਤੇ ਮਰਜ਼ੀ ਜਿਹੜਾ ਕੇਸ ਪਾ ਦਿਓ, ਜਿਹਨੂੰ ਮਰਜ਼ੀ ਫੜ ਕੇ ਅੰਦਰ ਦੇ ਦਿਓ। ਆਮ ਬੰਦਾ ਤਾਂ ਡਰਦਾ ਮੈਂ ਕੀ ਲੈਣਾ, ਆਮ ਬੰਦਾ ਤਾਂ ਇਸ ਕਰਕੇ ਡਰਦਾ ਹੈਗਾ ਵੀ ਕਿਤੇ ਮੈਂ ਫਸ ਗਿਆ ਤੇ ਮੈਨੂੰ ਕਿਸੇ ਨੇ ਨਿਕਲਣ ਨਹੀਂ ਦੇਣਾ, ਜਾਂ ਉਹ ਕਹਿੰਦਾ ਮੈਨੂੰ ਕੰਪਰੋਮਾਈਜ਼ ਕਰਨਾ ਪੈਣਾ। ਦੋ ਹੀ ਚੀਜ਼ਾਂ ਹੈਗੀਆਂ। ਕੁਝ ਵਿਅਕਤੀ ਹੈਗੇ ਜਿਹੜੇ ਕੰਪਰੋਮਾਈਜ਼ ਨਹੀਂ ਕਰਨੇ ਚਾਹੁੰਦੇ। ਲੋਕ ਜਾਂ ਤਾਂ ਲੋਕ ਉਹਨਾਂ ਦੀ ਬੇਸ ਬੈਕ ਦੇ ਉੱਤੇ ਆ ਜਾਣ, ਹੋ ਸਕਦਾ ਆਉਣ ਵਾਲੇ ਸਮੇਂ 'ਚ ਇੱਦਾਂ ਹੋ ਜਾਵੇ, ਮੈਂ ਨਹੀਂ ਕਹਿੰਦਾ ਵੀ ਨਹੀਂ ਹੋਊਗਾ, ਪਰ ਪੁਆਇੰਟ ਇਹ ਹੈਗਾ ਵਾ ਕਿ ਰਾਜਨੀਤੀ ਦੇ ਸਰਕੂਲੇਸ਼ਨ ਜਿਹੜੀ ਐਲੀਟ ਹੈਗੀ ਆ ਜਾਂ ਸਰਕੂਲੇਸ਼ਨ ਆਫ ਪਾਵਰ ਆ, ਕਿਹਨਾਂ ਦੇ ਹੱਥਾਂ 'ਚ ਆ? ਆਮ ਆਦਮੀ ਪਾਰਟੀ ਨਾਲੋਂ ਕਿੰਨੇ ਬੰਦੇ ਕਾਂਗਰਸ 'ਚੋਂ ਆਏ ਆ, ਕਿੰਨੇ BJP 'ਚੋਂ ਆਏ ਆ, ਕਿੰਨੇ RSS 'ਚੋਂ ਆਏ ਆ, ਕਿੰਨੇ ਕਾਮਰੇਡ ਆਏ ਇਹ 'ਚ? ਇਹ 'ਚ ਕਾਮਰੇਡਾਂ ਦੀ ਗਿਣਤੀ ਬਹੁਤ ਜ਼ਿਆਦਾ ਹੈਗੀ ਆ, ਇਹਨਾਂ 'ਚ RSS ਵਾਲਿਆਂ ਦੀ ਵੀ ਹੈਗੀ ਆ, BJP ਵਾਲਿਆਂ ਦੀ ਵੀ ਹੈਗੀ ਆ, ਅਕਾਲੀਆਂ ਦੀ ਵੀ ਹੈਗੀ ਆ, ਹੋਰ ਇੱਧਰ ਉੱਧਰੋਂ ਫੜ ਕੇ ਵੀ ਹੈਗੀ, ਉਹਦੇ ਵਿੱਚੋਂ ਰਿਸ਼ਤੇਦਾਰਾਂ ਦੀ ਵੀ ਹੈਗੀ ਆ। ਕੱਲ੍ਹ ਨੂੰ ਇਹ ਜਾਣਗੇ, ਇਹੀ ਅਕਾਲੀਆਂ ਵਾਲੇ ਪਾਸੇ ਪਹੁੰਚ ਜਾਣਗੇ, ਅਕਾਲੀ ਜਾਣਗੇ ਕਾਂਗਰਸ ਵਾਲੇ ਪਾਸੇ ਪਹੁੰਚ ਜਾਣਗੇ। ਸਰਕੂਲੇਸ਼ਨ ਦੇ ਇਹਨਾਂ ਦੇ ਵਿੱਚੋਂ ਹੀ, ਨਵੇਂ ਬੰਦੇ ਨੂੰ ਤਾਂ ਐਂਟਰ ਨਹੀਂ ਕਰਨ ਦਿੰਦੇ, ਮਹਿੰਗੀ ਹੋ ਗਈ ਆ। ਪਿੰਡ ਦੀ ਪੰਚਾਇਤ ਦੇ ਵਿੱਚ ਵੀ ਤੁਸੀਂ ਦੇਖੋ ਕੋਈ ਥਾਵਾਂ ਤੇ ਹੋ ਜਾਂਦਾ ਜਿੱਥੇ ਪਿੰਡ ਦੇ ਲੋਕ ਬਹੁਤ ਸਿਆਣੇ ਆ, ਨਹੀਂ ਤੇ ਪਿੰਡ ਦੀ ਪੰਚਾਇਤ ਦੀ ਇਲੈਕਸ਼ਨ, ਗੁਰਜਿੰਦਰ ਤੁਸੀਂ ਮੰਨੋ, ਇੱਕ ਪੰਚ ਜਿਹੜਾ ਹੈਗਾ ਇੱਥੇ ਸਾਡੇ ਲਾਗੇ ਪਿੰਡ ਹੈਗਾ, ਉਹ ਆਇਆ ਸੀ ਫੌਜੀ, ਉਹਨੇ ਆਪਣੀ ਵਾਈਫ ਜਿਹੜੀ ਹੈਗੀ ਸੀਗੀ ਉਹਨੇ ਇਲੈਕਸ਼ਨ ਲੜ ਲਈ, ਰਿਜ਼ਰਵ ਸੀਗਾ। ਉਹ ਕਹਿੰਦਾ ਮੈਂ ਕਿਹਾ ਵੀ ਪੰਚ ਦੀ ਇਲੈਕਸ਼ਨ ਹੈਗੀ ਆ, ਇਹਦੇ ਵਿੱਚ ਮੈਨੂੰ ਕੀ ਕਰਨਾ ਪਊਗਾ, ਪਰ ਉਹਨੇ ਵੀ ਕੰਨਾਂ ਨੂੰ ਹੱਥ ਲਵਾਤੇ। ਇੰਨਾ ਸਾਡਾ ਇਸ ਰਾਜਨੀਤੀ ਨੇ, ਚਾਹੇ ਲੋਕਤੰਤਰੀ ਸਿਸਟਮ ਹੈਗਾ ਜਾਂ ਪਿੰਡ ਦੀ ਪੰਚਾਇਤ ਦੀ ਰਾਜਨੀਤੀ ਨੇ, ਲੋਕਾਂ ਨੂੰ ਵੀ ਕਾਫੀ ਹੱਦ ਤੱਕ ਕਰਪਟ ਕਰ ਦਿੱਤਾ। ਪੰਜਾਬ ਦੇ ਵਿੱਚ ਕਦੀ ਮੰਗਦੇ ਨਹੀਂ ਸੀ ਚੀਜ਼ਾਂ, ਹੁਣ ਤਾਂ ਇਹ ਹੈਗਾ ਕਿ ਦਾਰੂ ਦੂਰੂ ਤੇ ਚਲੋ ਪੀ ਲਈ, ਪਹਿਲਾਂ ਹੁੰਦਾ ਸੀ ਪੁਰਾਣੇ ਸਮੇਂ ਸੁਣਦੇ ਹੁੰਦੇ ਆ ਵੀ ਚੱਲ ਉਹਨੇ ਦਾਰੂ ਪੀ ਲਈ, 2 ਦਿਨ ਪਹਿਲਾਂ ਬੱਕਰਾ ਬੁੱਕਰਾ ਵੱਢਤਾ, ਖਾ ਪੀ ਲਿਆ ਉਸ ਪਾਸੇ। ਹੁਣ ਪੈਸੇ ਲੈਂਦੇ ਆ, ਪੈਸੇ।
ਇੰਨਾ ਗਿਰਕ ਗਿਆ ਕੰਮ। ਸੋ ਇਸ ਰਾਜਨੀਤੀ ਨੇ ਜਿਹੜੀ ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ ਹਰ ਪਾਸੇ ਵੱਲੋਂ ਥੱਲੇ ਸੁੱਟਿਆ। ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, 100 ਚੋਂ 5 ਵੀ ਇਸ ਪਾਸੇ ਚੱਲ ਜਾਣ ਤੇ ਪੰਜਾਬ ਲਈ ਬਹੁਤ ਵੱਡਾ ਇੱਕ ਜਿਹੜਾ ਹੈਗਾ ਸਵਾਲ ਖੜਾ ਕਰਦਾ। ਉਹ ਪੰਜਾਬ ਜਿਸ ਪੰਜਾਬ ਦੀ ਆਪਾਂ ਗੱਲ ਕਰਦੇ ਹਾਂ, ਜਿਹਦੀ ਅਣਖ ਹੁੰਦੀ ਆ, ਜਿਹੜਾ ਆਪਣੀ ਗੱਲ ਤੇ ਖੜਾ ਹੁੰਦਾ ਵਾ ਤੇ ਜਿਹੜਾ ਜਿਹੜਾ ਉਹ ਗੱਲ ਨੂੰ ਪੁਗਾਉਂਦਾ ਹੈਗਾ। ਤੋ ਇਹ ਜਿਹੜੀਆਂ ਪੰਚਾਇਤੀ ਰਾਜ ਸਿਸਟਮ ਹੈਗਾ, ਮੈਨੂੰ ਕਹਿੰਦਾ ਜਿੰਨਾ ਧੜੇਬੰਦੀ ਇਹਨਾਂ ਪੈਦਾ ਕੀਤੀ ਆ, ਜਿੰਨੇ ਇਹਨਾਂ ਨੇ ਝਗੜੇ ਇਹਨਾਂ ਪੈਦਾ ਕੀਤੇ ਆ, ਜਿੰਨੀ ਵਾਇਲੈਂਸ ਇਹਨਾਂ ਪੈਦਾ ਕੀਤੀ ਆ, ਉਹ ਇਸੇ ਕਰਕੇ ਕੀਤੀ ਆ ਕਿ ਸਾਡੀ ਸਟੇਟ ਦੀ ਰਾਜਨੀਤੀ ਜਾਂ ਪਾਰਟੀਆਂ ਦੀ ਰਾਜਨੀਤੀ ਬੇਸੁਰੀ ਆ।
ਜੀ ਬਿਲਕੁਲ। ਸੋ ਸਰ, ਬੇਸੁਰੀ ਰਾਜਨੀਤੀ ਤਾਂ ਆਪਣੇ ਸਾਹਮਣੇ ਹੀ ਆ ਜੋ ਕੁਝ ਹੋ ਰਿਹਾ, ਕਿਉਂਕਿ ਮੈਚੁਰਿਟੀ ਨਹੀਂ ਹੈ ਪੋਲੀਟੀਸ਼ੀਅਨਾਂ ਦੇ ਵਿੱਚ। ਜੇਕਰ ਆਪਾਂ ਉਸ ਲੈਵਲ ਦੀ ਗੱਲ ਕਰਾਂ, ਹਰ ਇੱਕ ਬੰਦਾ ਜੇਕਰ ਕਿਸੇ ਤੇ ਤੁਸੀਂ ਵੀ ਜ਼ਿਕਰ ਕੀਤਾ ਕਿ ਹਵੇਲੀਆਂ ਕਿੱਥੋਂ ਬਣ ਰਹੀਆਂ ਨੇ, ਮਟੀਰੀਅਲ ਆਪਣੇ ਆਪ ਕਿੱਥੋਂ ਪਹੁੰਚ ਰਿਹਾ। ਇੱਕ ਤਾਂ ਉਸ ਲੈਵਲ ਦਾ ਵਿਜ਼ਨ ਦੀ ਬੜੀ ਘਾਟ ਹੈ ਪੋਲੀਟੀਸ਼ਨ ਜਮਾਤ ਦੇ ਵਿੱਚ, ਜਿਸ ਲੈਵਲ ਦਾ ਵਿਜ਼ਨ ਲੀਡ ਕਰਨ ਦੇ ਲਈ ਪੋਲੀਟਿਕਸ ਨੂੰ ਚਾਹੀਦਾ ਹੁੰਦਾ। ਇਹ ਅਲੱਗ-ਅਲੱਗ ਖੇਤਰਾਂ ਦੇ ਵਿੱਚੋਂ ਆਏ ਹੋਏ ਲੋਕ ਨੇ, ਭਾਵੇਂ ਕਿਸੇ ਵੀ ਪਾਰਟੀ ਦੇ ਵਿੱਚ ਹੋਣ, ਕੋਈ ਰੀਅਲ ਅਸਟੇਟ ਦਾ ਕੰਮ ਕਰਦਾ, ਕੋਈ ਪ੍ਰਾਪਰਟੀ ਡੀਲਰ ਹੈ, ਕਿਸੇ ਦਾ ਭੱਠਾ ਲਾਇਆ ਹੋਇਆ, ਕਿਸੇ ਦੀ ਜੁੱਤੀਆਂ ਦੀ ਦੁਕਾਨ ਆ, ਕਿਸੇ ਦੀ ਕਿਸੇ ਹੋਰ ਕਾਸੇ ਦੀ ਦੁਕਾਨ ਆ, ਜਾਂ ਫਿਰ ਕੋਈ ਠੇਕੇਦਾਰ ਹੈ। ਇੱਦਾਂ ਦੀ ਇੱਕ ਜਮਾਤ ਇਕੱਠੀ ਹੋਈ ਹੋਈ ਹੈ ਜਿਹੜੇ ਸਿਰਫ ਤੇ ਸਿਰਫ ਆਪਣੇ ਨਿੱਜੀ ਹਿੱਤਾਂ ਦੇ ਲਈ ਆਪਣੇ ਕਾਰੋਬਾਰ ਨੂੰ ਅੱਗੇ ਵਧਾਉਣ ਤੱਕ ਐਮਐਲਏਸ਼ਿਪ ਨੂੰ ਵਰਤਦੇ ਨੇ। ਇਸ ਤੋਂ ਇਲਾਵਾ ਲੋਕ ਹਿੱਤਾਂ ਦੇ ਵਿੱਚ ਵਰਤਣਾ ਜਾਂ ਪੰਜਾਬ ਨੂੰ ਚੇਂਜ ਕਰਨ ਦੇ ਲਈ ਵਰਤਣਾ ਤਾਂ ਪੰਜਾਬ ਦੇ ਕਿਸੇ ਏਜੰਡੇ ਦੇ ਉੱਪਰ ਗੱਲ ਕਰਨਾ, ਉਸ ਪਾਸੇ ਤਾਂ ਬਿਲਕੁਲ ਧਿਆਨ ਨਹੀਂ ਸਰ ਹੈਗਾ, ਉਹ ਆਪਾਂ ਸਾਹਮਣੇ ਦੇਖ ਰਹੇ ਹਾਂ। ਸੋ ਸਰ, ਤੁਸੀਂ ਨਾਲ ਜੁੜੇ, ਗੱਲਬਾਤ ਕੀਤੀ ਪ੍ਰੋਗਰਾਮ ਦੇ ਵਿੱਚ, ਬਹੁਤ ਬਹੁਤ ਸ਼ੁਕਰੀਆ ਸਰ, thank you.